ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ?
ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਅੱਜ ਬਾਈ ਪਹੁੰਚੇ ਆ ਸਮਿਆਂ ਵਾਲੀ ਪਿੰਡ ਦੇ ਵਿੱਚ, ਬਾਈ ਬਲਰਾਜ ਸਿੰਘ ਜੀ ਮੇਰੇ ਨਾਲ ਹੋਣਗੇ ਤੇ ਇਹਨਾਂ ਨੇ ਆਲੇ ਦਾਲੇ ਛੇ ਕਿੱਲਿਆਂ ਦੇ ਆਲੇ ਦਾਲੇ ਜਾਮਨ ਦੇ ਰੁੱਖ ਲਾਏ ਆ। ਬਾਈ ਜੀ, ਜੇ ਮੈਂ ਗਲਤ ਨਾ ਹੋਵਾਂ, ਇਹ ਤੁਹਾਡੇ ਪਾਕਿਸਤਾਨ ਵੰਡ ਵੇਲੇ ਦੇ ਲੱਗੇ ਹੋਏ ਆ ਨਾ?
ਹਾਂ, ਉੱਥੋਂ ਆ ਕੇ ਅਸੀਂ ਇੱਥੇ ਆ ਕੇ ਲਾਏ ਨੇ ਵੀ ਇੱਥੇ ਸਾਨੂੰ ਪਹਿਲੀ ਲੋਟ ਹੋਈ ਸੀ ਪਾਕਿਸਤਾਨ ਤੋਂ ਜਦੋਂ ਇੱਥੇ ਆਏ ਆ, ਤੇ ਉਸ ਤੋਂ ਬਾਅਦ 'ਚ ਫਿਰ ਹੌਲੀ ਹੌਲੀ ਦਾਦੇ ਪੜਦਾਦਿਆਂ ਨੇ ਸ਼ੁਰੂ ਕੀਤੇ ਲਾਉਣੇ, ਇਹ ਉਦੋਂ ਦੇ ਲਾਈ ਜਾਂਦੇ ਆ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ ਜੀ। ਇਹ ਮਤਲਬ ਛਿਹੱਤਰ ਸਾਲ ਬੂਟੇ ਪੁਰਾਣੇ ਆ ਆਪਣੇ।
ਹਾਂ, ਪੁਰਾਣੇ ਹੋ ਗਏ।
ਤੇ ਬਾਈ ਕਿਹੜੀ ਕਿਹੜੀ ਵੈਰਾਈਟੀ ਲੱਗੀ ਆਪਣੇ ਕੋਲੇ? ਆ ਜਾਓ।
ਆਪਣੇ ਕੋਲ ਬਈ ਵੈਰਾਈਟੀਆਂ ਤਾਂ ਕਈ ਲੱਗੀਆਂ ਨੇ, ਬਾਗ ਦੇ ਤੌਰ ਤੇ ਲੱਗਿਆ ਆਲੂ ਬੁਖਾਰਾ, ਆੜੂ, ਜਾਮਣ, ਨਾਖ, ਇਹ ਕੁਛ ਲੱਗਿਆ ਜੀ ਬਾਗ ਦੇ ਤੌਰ ਤੇ ਜਿਹੜਾ ਆਪਾਂ ਵਿਵਸਾਏ ਕਰਦੇ ਹਾਂ।
ਹਾਂਜੀ, ਠੀਕ ਹੈ ਜੇ। ਹਾਂਜੀ ਹਾਂਜੀ। ਬਾਈ ਜੇ ਇਹਨਾਂ ਦੀ ਕਮਾਈ ਦੀ ਗੱਲ ਕਰੀਏ, ਲੋਕ ਕਹਿ ਦਿੰਦੇ ਆ ਵੀ ਯਾਰ ਇਹ ਮਰ ਜਾਂਦੇ ਆ, ਝੋਨੇ ਚੋਂ ਕਮਾਈ ਜ਼ਿਆਦਾ ਹੁੰਦੀ ਹੈ, ਕਣਕ ਚੋਂ ਜ਼ਿਆਦਾ ਹੁੰਦੀ ਹੈ। ਜੇ ਇਹਨਾਂ ਦੀ ਕਮਾਈ ਦੀ ਗੱਲ ਕਰੀਏ ਜਾਮਨ ਦੀ ਜਾਂ ਕਿਸੇ ਹੋਰ ਦੀ, ਤੇ ਇਹ ਕਿੰਨੀ ਕੁ ਆਮਦਨ ਹੋ ਜਾਂਦੀ ਬਾਈ ਇਹਦੀ ਸਾਲ ਦੀ?
ਇਹ ਬਾਈ ਇਹ ਤਾਂ ਸ਼ਰਤ ਲਾ ਕੇ ਵੀ ਕਹਿ ਸਕਦੇ ਹਾਂ ਅਸੀਂ ਵੀ ਜਿਹੜਾ ਮਾੜੇ ਤੋਂ ਮਾੜਾ ਬਾਗ ਹੋਊਗਾ ਉਹ ਆਪਾਂ ਨੂੰ ਲੱਖ ਰੁਪਈਆ ਦੇ ਕੇ ਹੀ ਛੁੱਟੂਗਾ।
ਹਾਂਜੀ,
ਮਾੜੇ ਤੋਂ ਮਾੜਾ ਬਾਗ ਵੀ ਆਪਾਂ ਖਰਚਾ ਤਾਂ ਕਰਨਾ ਜ਼ਰੂਰ ਇੱਕ ਵਾਰੀ ਬਾਗ ਲਾਉਣ ਤੇ ਸਾਂਭਣ ਤੇ ਦੋ ਸਾਲ, ਉਸ ਤੋਂ ਬਾਅਦ ਬਾਗ ਨੇ ਆਪਦਾ ਖਰਚਾ ਆਪੇ ਚੱਕਣਾ।
ਠੀਕ ਹੈ, ਮਾੜੇ ਤੋਂ ਮਾੜਾ ਬਾਗ। ਹਾਂਜੀ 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 ਹਾਂਜੀ। ਹਾਂ, ਉਹ ਤੋਂ ਬਾਅਦ ਮੰਨ ਕੇ ਚੱਲੋ ਵੀ।
ਆਪਾਂ ਨੂੰ ਲੱਖ ਰੁਪਈਆ ਫਿਰ ਵੀ ਉਹਨੇ ਆਪਾਂ ਨੂੰ ਕਮਾਈ ਦੇਈ ਜਾਣੀ ਆ, ਭਾਵੇਂ ਮਾੜਾ ਬਾਗ ਹੋਵੇ।
ਹਾਂਜੀ, ਠੀਕ ਹੈ ਬਾਈ। ਤੇ ਇੱਕ ਆਪਾਂ ਰੇਹਾਂ ਸਪਰੇਆਂ ਦੀ ਗੱਲ ਕਰਦੇ ਹਾਂ ਬਾਈ, ਇਹਨਾਂ ਤੇ ਆਮ ਰੇਹਾਂ ਸਪਰੇਆਂ ਕਿੰਨੀ ਕੁ ਸਾਂਭ ਸੰਭਾਲ ਇਹਨਾਂ ਦੀ ਕਰਨੀ ਪੈਂਦੀ ਹੈ?
ਅਸੀਂ ਇਹਦੀ ਸਾਂਭ ਸੰਭਾਲ ਕੁਛ ਵੀ ਨਹੀਂ ਕਰਦੇ। ਇਹ ਜਿਹੜਾ ਬੰਦਾ ਠੇਕੇ ਲੈ ਲੈਂਦਾ ਬਾਗ, ਉਹਨੇ ਸਾਂਭ ਸੰਭਾਲ ਕਰਨੀ ਆ ਸਾਰੀ।
ਹਾਂਜੀ,
ਆਪਾਂ ਤਾਂ ਇੱਕ ਵਾਰੀ ਦੋ ਸਾਲ ਪਾਲਣਾ, ਦੋ ਸਾਲ ਪਾਲਣ ਤੋਂ ਬਾਅਦ ਫਿਰ ਆਪਣਾ ਦੁਕਾਨਦਾਰੀ ਵਾਲਾ ਸਿਸਟਮ ਹੋ ਜਾਂਦਾ ਵੀ ਰੈਡੀਮੇਡ ਆਪਣਾ ਕਰਤਾ ਕੰਮ ਵੀ ਵਿਕੀ ਜਾਣਾ ਇਹਨੇ।
ਠੀਕ ਹੈ, ਹਾਂਜੀ ਹਾਂਜੀ। ਤੇ ਇਹ ਮਤਲਬ ਕਿ ਦੂਜੇ ਤੀਜੇ ਸਾਲ ਫਲ ਚੱਕ ਲੈਂਦਾ ਹੋਣਾ ਕਿ ਜ਼ਿਆਦਾ ਟਾਈਮ?
ਜਾਮਨ ਤਾਂ ਲਊਗਾ ਜੀ ਸੱਤ ਸਾਲ, ਅਮਰੂਦ ਡੇਢ ਕੁ ਸਾਲ ਬਾਅਦ, ਨਾਖ ਵੀ ਚਾਰ ਸਾਲ ਲੈ ਜਾਂਦੀ ਆ।
ਠੀਕ ਹੈ,
ਹੁਣ ਨਵੀਂ ਵੈਰਾਈਟੀ ਪਹਿਲਾਂ ਸੱਤ ਸਾਲ ਲੈਂਦੀ ਸੀ, ਹੁਣ ਹੋ ਜਾਂਦੀ ਚਾਰ ਕੁ ਸਾਲਾਂ 'ਚ ਰੈਡੀ।
ਠੀਕ ਠੀਕ ਹੈ ਜੀ। ਤੇ ਤੁਸੀਂ ਦਿਖਾਓਗੇ ਆਪਣੇ ਅਮਰੂਦਾਂ ਦੇ ਬਾਗ ਕਿਹੜੇ ਸਾਈਡ ਤੇ ਲੱਗੇ ਹੋਏ ਆ?
ਹਾਂਜੀ, ਆ ਜਾਓ, ਆ ਜਾਓ, ਅਮਰੂਦਾਂ ਦਾ ਬਾਗ ਵਿਖਾਉਂਦੇ ਤੁਹਾਨੂੰ।
ਆ ਜਾਓ ਵੀ ਮਿੱਤਰੋ, ਸਹੀ ਬਣੀ ਜਾਂਦੀ ਹੈ। ਇਹਦਾ ਬਾਈ shonki sardar ਆਏ ਸੀ ਤੇ ਉਹਨਾਂ ਤੋਂ ਪਤਾ ਲੱਗਿਆ ਬਾਈ ਤੁਹਾਡੇ ਬਾਰੇ।
ਹਾਂਜੀ ਹਾਂਜੀ।
ਲੋਕ ਕਹਿ ਦਿੰਦੇ ਆ ਨਹੀਂ ਯਾਰ ਇਹ ਵੀਡੀਓ 'ਚ ਝੂਠ ਬੋਲਦੇ ਆ, ਤੇ ਆਪਾਂ।
ਨਹੀਂ ਨਹੀਂ, ਝੂਠ ਆਪਾਂ ਇਕੱਲਾ ਇਹ ਨਹੀਂ ਆਂਹਦੇ ਵੀ ਸਾਡੇ ਕੋਲ ਹੀ ਇੰਨੇ ਨੂੰ ਪੈਲੀ ਠੇਕੇ ਜਾਂਦੀ, ਬਾਗ ਠੇਕੇ ਜਾਂਦਾ।
ਹਾਂਜੀ ਹਾਂਜੀ
ਇਹ ਆਪਣੇ ਪਿੰਡ ਤੁਸੀਂ ਕਿਸੇ ਘਰ ਨੂੰ ਵੀ ਪੁੱਛ ਲਓ, ਲੱਖ ਰੁਪਈਆ ਤਾਂ ਮਿਨੀਮਮ ਹੈਗਾ ਹੀ ਹੈਗਾ ਨਾ ਵੀ ਜਿਹੜਾ ਇਲਾਹਾਬਾਦੀ ਜਿਹੜਾ ਬਾਗ ਆ ਨਾ, ਉਹ ਪੁਰਾਣੀ ਨਸਲ ਹੈ, ਲੱਖ ਰੁਪਈਆ ਤਾਂ ਉਹ ਦੇ ਜਾਂਦੀ ਆ।
ਹਾਂਜੀ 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 ਹਾਂਜੀ, ਠੀਕ ਹੈ,
ਇਹ ਹਿਸਾਬ 'ਚ ਨਵੀਂ ਨਸਲ ਹੈ, ਇਹਨੇ ਤਾਂ ਚਾਰ ਪੰਜ ਲੱਖ ਨੂੰ ਵੀ ਸਾਡੇ ਪਿੰਡ, ਸਾਡਾ ਤਾਂ ਚਾਰ ਲੱਖ ਨੂੰ ਠੇਕੇ ਗਿਆ, ਸਾਡੇ ਇੱਕ ਪਿੰਡ ਘਰ ਉਹਨਾਂ ਦਾ ਪੰਜ ਲੱਖ ਨੂੰ ਵੀ ਕਿੱਲਾ ਠੇਕੇ ਗਿਆ ਹੋਇਆ।
ਹਾਂਜੀ, ਠੀਕ ਠੀਕ ਹੈ ਜੀ। ਇਹ ਨਾ ਤੁਹਾਡੇ ਮਤਲਬ ਇੱਥੋਂ ਲੈ ਕੇ ਗਏ ਆ ਆਪਣੇ ਪਿੰਡ ਦੇ ਵੀ, ਤੇ ਉਹਨਾਂ ਦੇ ਐਤਕੀ ਮਤਲਬ ਪਹਿਲਾ ਫਲ ਤਾਂ ਚਲੋ ਝਾੜਦੇ ਹੀ ਆ, ਦੂਜੇ ਵਾਰੀ ਦਾ ਉਹਨਾਂ ਦੇ ਵਧੀਆ ਠੇਕੇ ਤੇ ਚੜ ਗਿਆ, ਕਨਾਲ ਦੋ ਕਨਾਲ ਹੀ ਜਗ੍ਹਾ ਲਾਈ ਉਹਨਾਂ ਨੇ ਵੀ।
ਹਾਂਜੀ ਹਾਂਜੀ। ਹਾਂ, ਇਹ ਡੇਢ ਕੁ ਸਾਲ ਸਾਲ ਬਾਅਦ ਠੇਕੇ ਚੜ੍ਹਨਾ ਸ਼ੁਰੂ ਹੋ ਜਾਂਦਾ ਬਾਗ।
ਹਾਂ, ਇੱਥੇ ਤਾਂ ਅਮਰੂਦਾਂ ਦੀ ਖੁਸ਼ਬੂ ਤਾਂ ਆਉਣ ਲੱਗ ਗਈ, ਉਹ ਨੇੜੇ ਹੀ ਆ ਮੈਨੂੰ ਲੱਗਦਾ, ਆਹ ਸਾਹਮਣੇ ਹੀ ਆ ਗਏ।
ਹਾਂ, ਅਮਰੂਦ ਸਾਹਮਣੇ ਬਾਗ ਆ ਗਿਆ ਥੋੜ੍ਹਾ ਜਿਹਾ, ਇਸ ਵਾਰੀ ਵਾਹਿਆ ਨਹੀਂ ਹੋਇਆ।
ਦਿਖਾ ਵੀ ਮਿੱਤਰਾ, ਝਾਤੀ ਮਾਰ ਕੈਮਰੇ ਉਧਰ ਮੜੀ ਜੀ। ਇੱਥੇ ਇਲਾਕਾ ਵੀ ਠੰਡਾ ਹੈ ਨਾ?
ਹਾਂਜੀ ਹਾਂਜੀ, ਇੱਥੇ ਆਮ ਨਾਲੋਂ ਦੋ ਤਿੰਨ ਡਿਗਰੀ ਘੱਟ ਹੁੰਦਾ ਟੈਂਪਰੇਚਰ।
ਹਾਂਜੀ ਹਾਂਜੀ।
ਆਹ ਦੇਖੋ ਮਿੱਤਰੋ, ਭਰੇ ਪਏ ਆ ਅਮਰੂਦਾਂ ਦੇ ਬੂਟੇ।
ਇਹ ਤਾਂ ਹੁਣ ਜੀ ਰਹਿੰਦ ਖੂੰਹਦ ਰਹਿ ਗਈ, ਵੇਖ ਗਿਆ ਇਦੋਂ ਪਹਿਲਾਂ ਪਹਿਲਾਂ।
ਅੱਛਾ ਅੱਛਾ,
ਇਹ ਮੰਨ ਲਓ ਵੀ ਤੁਸੀਂ ਬਚਿਆ ਹੋਇਆ ਫਰੂਟ ਰਹਿ ਗਿਆ।
ਵੀ ਜਿਹਨੂੰ ਆਪਾਂ ਕੇਰੀ ਕਹਿ ਦਿੰਦੇ ਆ।
ਹਾਂ, ਆਪਣਾ ਇਹੀ ਖਾਸੀਅਤ ਆ ਨਾ ਵੀ ਇਹ ਬੇਟਾਈਮਾਂ ਜਿਹਾ ਚੱਲ ਜਾਂਦਾ। ਹੁਣ ਦੂਜਿਆਂ ਦੇ ਅਮਰੂਦ ਹੁਣ ਚੱਲਣੇ ਨੇ, ਆਪਣਾ ਅਮਰੂਦ ਇਹ ਮਤਲਬ ਕਿ ਜਿੰਨੀ ਕਮਾਈ ਆਉਣੀ ਸੀ ਨਾ ਆ ਚੁੱਕੀ ਆ।
ਅੱਛਾ ਅੱਛਾ ਜੀ। ਇਹ ਬਾਈ ਕਿਹੜੀ ਵੈਰਾਈਟੀ ਹੈ ਦੀ, ਕਿਹੜੀ ਨਸਲ ਦੇ ਬੂਟੇ ਲੱਗੇ?
ਇਹ ਹਿਸਾਰ ਸਫੈਦਾ ਵੈਰਾਈਟੀ ਆ ਇਹ।
ਅੱਛਾ ਜੀ, ਇਹ ਡੇਢ ਸਾਲ ਬਾਅਦ ਮਤਲਬ ਫਲ ਚੱਕ ਲੈਂਦੇ ਆ।
ਫਲ ਤਾਂ ਇਹ ਛੇ ਮਹੀਨਿਆਂ ਬਾਅਦ ਹੀ ਚੱਕ ਲੈਂਦੇ ਜਦੋਂ ਨਿੱਕਾ ਜਿਹਾ ਬੂਟਾ ਹੁੰਦਾ, ਪਰ ਵਿਕਦਾ ਇਹ ਡੇਢ ਸਾਲ ਬਾਅਦ ਵਿਕ ਜਾਂਦਾ।
ਅੱਛਾ, ਉਹ ਪਹਿਲਾਂ ਡੇਢ ਸਾਲ ਬਾਅਦ। ਇੱਕ ਮੈਂ ਹੋਰ ਗੱਲ ਦੇਖੀ ਬਾਈ ਜੀ, ਬਾਹਰ ਚਾਚਾ ਜੀ ਦੱਸ ਰਹੇ ਸੀ ਕਿ ਇਹਦੀ ਹਾਈਟ ਨਹੀਂ ਜ਼ਿਆਦਾ ਹੋਣ ਦੇਣੀ ਚਾਹੀਦੀ।
ਹਾਂ, ਹਾਈਟ ਐ ਸਾਰੀ ਹੁੰਦੀ ਅਸੀਂ ਆ ਜਿਹੜਾ ਖਿਲਰੇ ਜਿਹੇ ਪਏ ਨਾ, ਟਾਹਣੀਆਂ ਲੰਮੀਆਂ ਹੋਈਆਂ, ਇਹ ਨਵਾਂ ਅਸੀਂ ਤਜਰਬਾ ਕਰਦੇ ਰਹਿੰਦੇ ਕੋਈ ਨਾ ਕੋਈ।
ਹਾਂਜੀ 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 ਹਾਂਜੀ
ਇਹਦੀ ਕਟਿੰਗ ਹੁੰਦੀ ਆ, ਥ੍ਰੀ ਡੀ ਕਟਿੰਗ ਕਹਿੰਦੇ ਨੇ, ਪਰ ਅਸੀਂ ਐ ਸਾਰੀ ਨਹੀਂ ਕੀਤੀ ਹੋਈ, ਤਾਂ ਬੂਟਾ ਇਹ ਨਾਲ ਜੁੜ ਗਿਆ, ਨਹੀਂ ਤਾਂ ਬੂਟਾ ਬਹੁਤ ਛੋਟਾ ਹੋਣਾ ਸੀ, ਛੋਟੇ ਜਿਹੇ ਨੂੰ ਫਲ ਆ ਜਾਣਾ ਸੀ।
ਥ੍ਰੀ ਡੀ ਕਟਿੰਗ। ਅੱਛਾ, ਠੀਕ ਹੈ ਠੀਕ ਹੈ। ਮਤਲਬ ਇਹਦਾ ਕੱਦ ਨਾ ਜ਼ਿਆਦਾ ਹੋਣ ਦੇਵੇ ਤੇ ਫੈਲਰ ਦਾ ਜ਼ਿਆਦਾ ਰੱਖੇ ਇਹਨੂੰ।
ਫੈਲਰ ਦਾ ਜਾਵੇ, ਹਾਂ ਫੈਲਰ ਵੀ ਨਹੀਂ ਜਾਂਦਾ ਕਿਉਂਕਿ ਇਹਦੀ ਕਟਿੰਗ ਹੋ ਜਾਂਦੀ, ਨਿੱਕੇ ਨੂੰ ਬੂਟੇ ਨੂੰ ਫਲ ਸਾਰਾ ਲੱਗ ਜਾਂਦਾ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਬਾਹਲਾ ਇਹਦੇ ਤੇ ਹੈ ਨਹੀਂ ਐਡਾ ਕੋਈ ਪ੍ਰੋਜੈਕਟ ਵੀ।
ਆਪੇ ਵਧੀਆ ਬਣਾਈ ਕਿ ਧੁੱਪ ਨਾ ਆਵੇ ਵਿੱਚ, ਚੰਗਾ। ਹੋਰ ਬਾਈ ਜੀ ਆਪਣੇ ਬੂਟੇ ਕਿਹੜੇ ਕਿਹੜੇ ਆ ਤੇ ਕਿਹੜੇ ਕਿਹੜੇ ਨੂੰ ਫਲ ਚੱਕਿਆ, ਉਹ ਵੀ ਮਾੜਾ ਜਿਹਾ ਦਿਖਾ ਦਿਓ ਸੱਜਣਾ ਨੂੰ।
ਫਲ ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਜਾਮਣ ਟੁੱਟ ਕੇ ਖਤਮ ਹੋ ਗਿਆ, ਨਾਖ ਦੋ ਦਿਨ ਹੋ ਗਏ ਟੁੱਟੀ ਨੂੰ, ਨਹੀਂ ਤਾਂ ਨਾਖ ਦਾ ਵਧੀਆ ਲੱਗਿਆ ਹੋਇਆ ਸੀ।
ਅੱਛਾ ਜੀ। ਅੱਛਾ, ਕੋਈ ਹੋਰ ਆਪਣੇ ਕੋਲ ਵੈਰਾਈਟੀ
ਹੋਰ ਵੈਰਾਈਟੀਆਂ ਤਾਂ ਕਾਫੀ ਨੇ, ਪਰ ਫਲ ਇਸ ਟਾਈਮ ਅਮਰੂਦ ਨਹੀਂ ਹੈ।
ਫਲ ਇਸ ਟਾਈਮ ਅਮਰੂਦ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਆਪਣੇ ਕੋਲ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਤੇ ਤੁਸੀਂ nursery ਵੀ ਤਿਆਰ ਕਰਦੇ ਹੋ ਬੂਟਿਆਂ ਦੀ?
ਹਾਂਜੀ। ਹਾਂ, ਪਹਿਲਾਂ ਥੋੜ੍ਹਾ ਜਿਹਾ ਸੀ ਘੱਟ ਕਰਦੇ, ਹੁਣ ਅਸੀਂ ਵੀ ਇੱਕ ਕਿੱਤਾ ਹੀ ਬਣਾ ਲਿਆ ਵੀ ਬਾਗਬਾਨੀ ਦਾ, ਵੀ ਅਸੀਂ ਆਪ ਦਾ ਤਿਆਰ ਕਰਦੇ ਹੀ ਕਰਦੇ ਹਾਂ, ਹੁਣ ਲੋਕਾਂ ਨੂੰ ਵੀ ਚੰਗੀ ਨਸਲ ਦੇਈਦੀ ਹੈ।
ਹਾਂਜੀ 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 ਹਾਂਜੀ। ਨਹੀਂ ਵਧੀਆ ਬਾਈ।
ਆਪਣਾ ਬੂਟਾ ਤਾਂ ਜ਼ਰੂਰ ਦੂਜਿਆਂ ਨਾਲੋਂ ਥੋੜ੍ਹਾ ਬਹੁਤ ਮਹਿੰਗਾ ਹੋ ਸਕਦਾ, ਪਰ ਇੰਨਾ ਵੀ ਕੱਲ੍ਹ ਨੂੰ ਇਹ ਨਹੀਂ ਹੁੰਦਾ ਵੀ ਬੂਟਾ ਕੋਈ ਲੈ ਕੇ ਗਿਆ ਤੇ ਨਿਕਲ ਕੁਛ ਆਇਆ, ਕਿਉਂਕਿ ਆਪਾਂ ਜੇ ਤਾਂ ਵੱਡੇ ਪੱਧਰ 'ਤੇ ਤਿਆਰ ਕਰੀਏ ਬੂਟੇ ਫਿਰ ਤਾਂ ਸਸਤਾ ਹੋ ਜਾਂਦਾ ਤਿਆਰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਬਾਈ। ਹਾਂਜੀ ਹਾਂਜੀ ਹਾਂਜੀ,
ਆਪਾਂ ਕਰਦੇ ਥੋੜ੍ਹਾ ਛੋਟੇ ਪੱਧਰ 'ਤੇ ਵੀ ਜਿੰਨੇ ਕੁ ਵਿਕਣੇ ਉਨੇ ਹੀ ਤਿਆਰ ਕਰਨੇ, ਅਤੇ ਉਹ ਫਿਰ ਲੇਬਰ ਲੂਬਰ ਜ਼ਿਆਦਾ ਪੈਂਦੀ ਅੱਜ ਕੱਲ੍ਹ, ਤਾਂ ਕਰਕੇ ਥੋੜ੍ਹਾ ਜਿਹਾ ਦਸ ਵੀਹ ਰੁਪਏ ਬੂਟਾ ਮਹਿੰਗਾ ਹੁੰਦਾ ਆਪਣਾ।
ਠੀਕ। ਅਸਲ 'ਚ ਮੈਂ ਦੇਖਿਆ ਨਾ ਬਾਈ, ਤੁਸੀਂ ਮਤਲਬ ਕਿ ਜਿਵੇਂ ਲੋਕ ਕਮਾਈ ਦਾ ਸਾਧਨ ਬਣਾ ਲੈਂਦੇ ਆ।
ਹਾਂਜੀ।
ਮੈਂ shonki sardar ਬਾਈ ਦੇ ਚੈਨਲ ਤੇ ਤੁਹਾਡੀ ਵੀਡੀਓ ਦੇਖੀ, ਉੱਥੇ ਇਹ ਵੀ ਸੁਣਿਆ ਸੀ ਕਿ ਤੁਸੀਂ ਮਤਲਬ ਕਿ ਆਪਦੇ ਖਾਣ ਜੋਗੀ ਕਣਕ ਹੈ ਜਿਹੜੀ ਉਹ ਵੀ ਮੁੱਲ ਲੈਂਦੇ ਹੋ।
ਹਾਂ, ਕਣਕ ਮੁੱਲ ਲੈਂਦੇ ਜਾਂ ਜਦੋਂ ਬਾਗ ਚੇਂਜ ਕਰੀਦਾ ਨਾ, ਉਦੋਂ ਇੱਕ ਸਾਲ ਜ਼ਰੂਰ ਆਪਦੀ ਕਣਕ ਬੀਜ ਲਈਦੀ ਹੈ, ਉਂਝ ਅੱਗੇ ਪਿੱਛੇ ਸਾਨੂੰ ਮੁੱਲ ਹੀ ਲੈਣੀ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ। ਇਹਦਾ ਕਾਰਨ ਇਹੋ ਹੀ ਹੈ ਕਿ ਬਾਗ ਮਤਲਬ ਵਧੀਆ ਠੀਕ ਠਾਕ ਚੱਲਦੇ ਆ।
ਬਾਗ ਹਾਂ ਹਾਂ ਬਹੁਤ ਵਧੀਆ, ਸਾਨੂੰ ਤਾਂ ਜਗ੍ਹਾ ਨਹੀਂ ਮਿਲਦੀ ਬੂਟਾ ਲਾਉਣ ਨੂੰ, ਸਾਨੂੰ ਹੁਣ ਗਮਲਿਆਂ 'ਚ ਤਿਆਰ ਕਰੀ ਜਾਂਦੇ ਗਾਂਹ ਬੂਟੇ, ਨਵੀਆਂ ਨਸਲਾਂ।
ਅੱਛਾ ਅੱਛਾ, nursery.
ਹਾਂਜੀ, ਜਿਵੇਂ ਅਸੀਂ ਅਪਡੇਟ ਰਹਿੰਦੇ ਹਾਂ, ਨਵੀਂ ਤੋਂ ਨਵੀਂ ਨਸਲ ਆਉਂਦੀ ਜਿਹੜੀ ਉਹਨੂੰ ਲੈ ਆਈਦਾ ਵੀ ਤਿਆਰ ਕਰ ਲਈਦਾ।
ਹਾਂਜੀ, ਆਜੋ ਬਾਈ, ਚੱਲਦੇ ਚੱਲਦੇ ਬਣਾਉਣੇ। ਇੱਕ ਬਾਈ ਕਹਿੰਦੇ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਕਈ ਬੂਟੇ ਸੇਮ ਵਾਲੇ ਇਲਾਕੇ 'ਚ ਨਹੀਂ ਹੁੰਦੇ ਜਾਂ ਮਤਲਬ ਖੁਸ਼ਕ ਇਲਾਕਾ ਭਾਲਦੇ ਆ।
ਹਰ ਏਰੀਏ ਵਾਸਤੇ ਨਾ ਜੀ, ਹਰ ਏਰੀਏ ਵਾਸਤੇ ਅਲੱਗ-ਅਲੱਗ ਬੂਟਾ ਨਸਲ ਹੈਗੀ ਆ।
ਹਾਂਜੀ
ਸੇਮ ਵਿੱਚ ਕਈ ਬੂਟੇ ਇਹੋ ਜਿਹੇ ਨੇ ਜਿਨ੍ਹਾਂ ਦਾ ਅਚਾਰ ਪੈਂਦਾ ਨੇ, ਰਾਜਸਥਾਨ 'ਚ ਜ਼ਿਆਦਾ ਚੱਲਦੇ ਨੇ, ਉਹ ਬੂਟੇ ਲੱਗ ਜਾਂਦੇ ਨੇ।
ਹਾਂਜੀ ਹਾਂਜੀ।
ਆਪਣਾ ਜਿਹੜਾ ਅਮਰੂਦ ਆ ਇਹ ਵੀ ਪਾਣੀ ਝੱਲ ਜਾਂਦਾ, ਉਂਝ ਇੰਨਾ ਵੀ ਜ਼ਿਆਦਾ ਟਾਈਮ ਨਾ ਖੜ੍ਹੇ, ਮਹੀਨਾ ਦੋ ਮਹੀਨੇ ਨਾ ਖੜ੍ਹੇ, ਹਫ਼ਤਾ ਦੋ ਹਫ਼ਤੇ ਪਾਣੀ ਖੜ੍ਹ ਜੇ ਇਹ ਝੱਲ ਜਾਂਦਾ ਪਾਣੀ।
ਅੱਛਾ ਅੱਛਾ। ਹਾਂਜੀ ਹਾਂਜੀ। ਇਹ ਆਪਣੀਆਂ ਜ਼ਮੀਨਾਂ ਵੀ ਮੇਰੇ ਖਿਆਲ ਸੇਮ ਵਾਲੇ ਏਰੀਏ 'ਚ ਆ ਜਾਂਦੀਆਂ ਸਾਰੀਆਂ ਹਨਾ?
ਇਹ ਸੇਮ ਏਰੀਆ ਹੀ ਹੈ ਜੀ ਆਪਣਾ, ਥੋੜ੍ਹਾ ਜਿਹਾ ਇੰਨਾ ਫਰਕ ਆ ਵੀ ਉੱਚੀ ਜਗ੍ਹਾ ਆਪਾਂ ਪਿੰਡ ਨਾਲੋਂ ਬੈਠੇ ਹਾਂ, ਇੰਨੇ ਕੁ ਨਾਲ ਸਾਡਾ ਬੱਚਤ ਹੈ।
ਉੱਚੀ ਜਗ੍ਹਾ ਥੋੜੀ ਜਿਹੀ।
ਉਂਝ ਜਦੋਂ ਮੀਂਹ ਜ਼ਿਆਦਾ ਪੈ ਜੇ, ਸਾਡੇ ਵੀ ਆੜੂ ਦੇ ਬਾਗ ਉਦੋਂ ਸੁੱਕ ਜਾਂਦੇ ਨੇ।
ਮੈਂ
ਦੋ ਹਜ਼ਾਰ ਸੋਲਾਂ 'ਚ ਆੜੂ ਸਾਰਾ ਸੁੱਕ ਗਿਆ ਸੀ ਸਾਡਾ, ਉਦੋਂ ਮੀਂਹ ਜ਼ਿਆਦਾ ਪਏ ਸੀਗੇ ਤੇ ਸਾਡਾ ਪਿੰਡ ਤਾਂ ਉਦੋਂ ਡੁੱਬ ਹੀ ਗਿਆ ਸੀ ਲਗਭਗ, ਵੀ ਟਰੈਕਟਰ ਦੇ ਵੱਡੇ ਟਾਇਰ ਦੇ ਬਰਾਬਰ ਪਰਾਣੀ ਖੜਾ ਹੀ ਆ ਸੜਕ ਤੇ ਵੱਡੀ ਤੇ।
ਅੱਛਾ, ਹਾਂ, ਉਦੋਂ ਪਾਣੀ ਜ਼ਿਆਦਾ, ਮੀਂਹ ਜ਼ਿਆਦਾ ਪਏ ਸੀ। ਅੱਛਾ ਅੱਛਾ ਜੀ। ਹਾਂ ਹਾਂਜੀ। ਅੱਛਾ, ਆਹ ਬਾਈ ਜੀ ਨਾਖਾਂ ਦੇ ਬੂਟੇ ਆ?
ਹਾਂਜੀ ਹਾਂਜੀ, ਇਹ ਪੱਥਰ ਨਾਖ ਨਹੀਂ ਗੀ, ਇਹ ਪੰਜਾਬ ਬਿਊਟੀ ਨਾਖ ਹੈ।
ਅੱਛਾ ਜੀ।
ਇਹ ਹੁਣ ਟ੍ਰੈਂਡ 'ਚ ਆਈ ਆ।
ਨਾਖਾਂ ਨੂੰ।
ਇਹ ਆਪਣੇ ਕੋਲ ਪੰਦਰਾਂ ਸੋਲਾਂ ਸਾਲ ਹੋ ਗਏ ਆਪਣੇ ਕੋਲ ਬੂਟੇ ਨੇ।
ਠੀਕ ਹੈ,
ਆਪਾਂ ਨੂੰ ਯੂਨੀਵਰਸਿਟੀ ਤੋਂ ਬੂਟੇ ਦਿੰਦੀ ਹੁੰਦੀ ਸੀ ਐਕਸਪੈਰੀਮੈਂਟ ਵਾਸਤੇ, ਇਹ ਉਦੋਂ ਦੀ ਲਾਈ ਹੋਈ ਆ।
ਠੀਕ ਹੈ ਜੀ।
ਹੁਣ ਇਹ ਵਧੀਆ ਠੇਕੇ ਚੜ੍ਹ ਜਾਂਦਾ।
ਇਹ ਕਿੰਨੇ ਕਿੰਨੇ ਸਾਲ ਦੇ ਬਾਈ ਬੂਟੇ ਹੋ ਗਏ ਇਹ?
ਸੋਲਾਂ ਸਤਾਰਾਂ ਸਾਲ ਦਾ ਬੂਟਾ ਹੋ ਗਿਆ ਜੀ ਇਹ।
ਅੱਛਾ, ਇਹਦੀ ਹਾਈਟ ਮਤਲਬ ਛੋਟੀ ਰਹਿੰਦੀ ਕਿ ਕਟਿੰਗ ਕਰਦੇ ਹੋ?
ਇੰਨੀ ਇਹ ਕੱਟਣਾ ਪੈਂਦਾ ਜੀ ਹਰ ਸਾਲ ਇਹਨੂੰ ਉੱਤੋਂ। ਹੁਣ ਜਿਵੇਂ ਆਹ ਵੇਖੋ ਥੱਲੇ, ਇਹਦੇ ਚਾਰ ਕੁ ਦਿਨ ਪਹਿਲਾਂ ਹੀ ਫਰੂਟ ਟੁੱਟਿਆ, ਇਹਦੀ ਕਟਿੰਗ ਸ਼ੁਰੂ ਕਰਤੀ ਆ ਹੁਣ।
ਠੀਕ ਹੈ ਜੀ। ਤੇ ਇਹ ਕਿੰਨੇ ਟਾਈਮ ਬਾਅਦ ਬਾਈ ਫਲ ਚੱਕਣਾ ਸ਼ੁਰੂ ਕਰ ਦਿੰਦੇ ਆ?
ਇਹਨੇ ਸੱਤ ਸਾਲ ਲੈ ਲਏ ਸੀਗੇ ਜੀ ਫਲ ਚੱਕਣ ਤੇ।
ਅੱਛਾ, ਬੜਾ ਟਾਈਮ ਲਾ ਦਿੰਦੇ ਆ।
ਇਹ ਬਹੁਤ ਹੈ, ਹੁਣ ਵੈਰਾਈਟੀਆਂ ਨਵੀਆਂ ਆ ਗਈਆਂ ਨੇ, ਹੁਣ ਤਾਂ ਦੋ ਸਾਲ ਬਾਅਦ ਫਲ ਚੱਕ ਲੈਂਦੀ, ਚੌਥੇ ਸਾਲ ਠੇਕੇ ਚੜ੍ਹ ਜਾਂਦੀ।
ਨਾਖ ਨੂੰ ਆਪਾਂ ਨਾਖ ਨੂੰ ਜਿਹੜੀ ਨਾਸ਼ਪਾਤੀ ਕਹਿ ਦਿੰਦੇ, ਉਹੀ ਚੀਜ਼ ਹੈ?
ਹਾਂ, ਜਿਹਨੂੰ ਪੱਥਰ ਨਾਖ ਕਹਿੰਦੇ ਨੇ।
ਪੱਥਰ ਨਾਖ ਕਹਿੰਦੇ ਆ।
ਇਹ ਗੱਭੂ ਗੋਸ਼ਾ ਤੇ ਪੱਥਰ ਨਾਖ ਦੋਵਾਂ ਦਾ ਮਿਕਸ ਆਪਾਂ। ਹਾਂਜੀ ਹਾਂਜੀ ਹਾਂਜੀ।
ਮਿਕਸ, ਹਾਂ, ਠੀਕ ਠੀਕ ਠੀਕ।
ਇਹ ਉਹ ਨਾਖ ਆ ਵੀ ਇਹ ਆਪਣਾ ਆਮ ਬਾਜ਼ਾਰ 'ਚ ਆਪਾਂ ਖਾਂਦੇ ਸੇਬ ਦਾ ਮੁਰੱਬਾ, ਉਹ ਇਹਦਾ ਬਣਦਾ।
ਅੱਛਾ, ਹਾਂਜੀ। ਅੱਛਾ, ਨਾਖ ਦਾ।
ਉਹ ਸੇਬ ਨਹੀਂ ਹੁੰਦਾ ਅਸਲੀ, ਉਹ ਨਾਖ ਹੁੰਦੀ ਹੈ। ਉਹ ਨਾ ਉਹ ਆਪਾਂ ਬੜੇ ਚਾਅ ਨਾਲ ਖਾਂਦੇ ਵੀ ਸੇਬ ਦਾ ਮੁਰੱਬਾ, ਸੇਬ ਦਾ, ਇਹ ਨਾਖ ਦਾ ਬਣਦਾ ਜੀ।
ਆਹ ਤਾਂ ਤੁਹਾਡੇ ਤੋਂ ਜਾਣਕਾਰੀ ਪਹਿਲੀ ਵਾਰੀ ਮਿਲੀ ਅੱਜ। ਹਾਂਜੀ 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 ਹਾਂਜੀ।
ਨਾਖ ਨੂੰ ਸੇਮ ਹੀ ਹੁੰਦੀ ਹੈ ਸੇਬ ਨੂੰ।
ਤੇ ਇਹ ਇਹਦੇ ਮਤਲਬ ਕਿ ਆਮਦਨ ਦੀ ਜੇ ਗੱਲ ਕਰੀਏ ਤਾਂ ਕਿੰਨੀ ਕੁ ਆਮਦਨ ਇਹਦੀ ਹੋ ਜਾਂਦੀ ਹੈ?
ਇਹਦੀ ਪੱਕੀ ਆਮਦਨੀ ਹੈ ਜੀ ਢਾਈ ਤੋਂ ਲੈ ਕੇ ਤਿੰਨ ਲੱਖ ਰੁਪਈਆ ਕਿੱਲਾ।
ਕਿੱਲਾ ਕਿੱਲ
ਇਹ ਇਹ ਨਹੀਂ ਵੀ ਦਸ ਸਾਲ ਬਾਅਦ ਚੱਲੂ, ਵੀਹ ਚੱਲੂ ਜਾਂ ਪੰਜਾਹ ਚੱਲੂ, ਇਹ ਸੌ ਸੌ ਸਾਲ ਵੀ ਚੱਲ ਜਾਂਦੇ ਇਹ ਤਾਂ।
ਹਾਂਜੀ। ਤੇ ਕਿੱਲੇ 'ਚ ਕਿੰਨੇ ਬੂਟੇ ਲੱਗਦੇ ਬਈ? ਉਹੀ ਆਮ ਪੰਦਰਾਂ ਪੰਦਰਾਂ ਫੁੱਟ?
ਨਹੀਂ, ਇਹ ਅਠਾਰਾਂ ਫੁੱਟ ਤੇ ਲਾਉਣਾ ਚਾਹੀਦਾ ਜਾਂ ਵੀਹ ਫੁੱਟ ਤੇ, ਕਿਉਂਕਿ ਇਹ ਨਾ ਜਦੋਂ ਫਲ, ਹੁਣ ਤਾਂ ਇਹ ਟਾਹਣ ਨੂੰ ਹੋ ਗਈਆਂ ਟਾਹਣੀਆਂ, ਜਦੋਂ ਫਲ ਲੱਗਦਾ ਜੁੜ ਜਾਂਦਾ ਬਾਗ ਸਾਰਾ, ਲੰਘਣ ਨੂੰ ਜਗ੍ਹਾ ਨਹੀਂ ਰਹਿੰਦੀ।
ਹਾਂਜੀ। ਅੱਛਾ ਬਾਈ, ਇਹ ਪੱਤੇ ਕਾਲੇ ਹੋ ਜਾਂਦੇ ਇਹਨਾਂ ਦਾ ਰੇਹਾਂ ਸਪਰੇਆਂ ਦਾ ਕੀ ਕਰਦੇ ਜੀ?
ਇਹ ਹੁਣ ਇਹ ਝੜ ਜਾਣੇ ਆ, ਜੇ ਹੁਣ ਇਹ ਰਹਿੰਦਾ ਹੀ ਕਾਲੇ ਪੰਚ ਪੱਤਾ ਇਹ।
ਨਹੀਂ, ਆਹ ਚੀਜ਼ਾਂ ਜਿਵੇਂ ਸੜੇ ਹੋਏ ਪੱਤੇ ਕਈ ਵਿੱਚੋਂ ਹੋ ਜਾਂਦੇ ਆ।
ਇਹ ਜੇ ਹੁਣ ਇਹਨੇ ਫਰੂਟ ਲਿਆ ਸੀ ਨਾ, ਹੁਣ ਇਹ ਪੱਤੇ ਉਦੋਂ ਟੁੱਟ ਕੇ, ਮਤਲਬ ਉੱਪਰੋਂ ਟੁੱਟ ਕੇ ਥੱਲੇ ਕਿਤੇ ਆ ਕੇ ਡਿੱਗ ਗਏ ਉਹ ਪੱਤੇ ਨੇ, ਵੀ ਫਰੂਟ ਦੀ ਤੜਾਈ ਹੁੰਦੀ ਉਦੋਂ ਟੁੱਟ ਜਾਂਦੇ ਟਾਹਣੀਆਂ ਵੀ ਪੱਤੇ।
ਅੱਛਾ ਅੱਛਾ, ਠੀਕ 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 ਹੈ। ਹਾਂ ਹਾਂ, ਨਵੇਂ ਨਵੇਂ ਪੱਤੇ ਵੀ ਚੱਕੀ ਜਾਂਦੇ ਆ।
ਹਾਂ, ਇਹ ਨਹੀਂ, ਇਹ ਤਾਂ ਨੁਕਸਾਨ ਹੁੰਦਾ ਨਵਾਂ ਪੱਤਾ ਦਾ।
ਅੱਛਾ,
ਇਹ ਆਪਾਂ ਹੁਣ ਜਿਵੇਂ ਤੁਸੀਂ ਵੇਖੋ ਤੇ ਕਈ ਬੂਟਿਆਂ ਨੇ ਫੁੱਲ ਵੀ ਕੱਢਿਆ ਹੋਊਗਾ, ਉਹ ਬਾਈ ਕੈਮਰਾਮੈਨ ਦੇ ਮਗਰਲੇ ਪਾਸੇ ਫੁੱਲ ਕੱਢੀ ਬੈਠਾ, ਇਹਨੂੰ ਝੂਠਾ ਫੁੱਲ ਕਹਿੰਦੇ ਨੇ।
ਦਿਖਾਈ ਬਾਈ। ਹਾਂ, ਆਹ ਨੇੜੇ ਕਰਕੇ ਦਿਖਾ ਦੇ।
ਆ ਇਹ ਝੂਠਾ ਫਲ ਆ, ਇਹ ਇਹ ਬਿਨਾਂ ਮੌਸਮ ਤੋਂ ਆ ਰਿਹਾ।
ਝੂਠਾ ਫਲ। ਅੱਛਾ,
ਇਹ ਫਲ ਜਿਹੜਾ ਹੁੰਦਾ ਇਹ ਨੁਕਸਾਨਦਾਇਕ ਹੁੰਦਾ।
ਇਹਦੀ ਮਤਲਬ ਕਟਿੰਗ ਕਰ ਦੋਗੇ ਤੁਸੀਂ ਹੁਣ?
ਇਹ ਨਹੀਂ, ਇਹ ਸਪਰੇਅ ਕਰ ਦਈਦੀ ਹੈ ਜੀ ਇਹਦੇ ਤੇ ਵੀ ਸੁੰਡੀ ਨਾ ਪਵੇ ਪੱਤੇ ਨੂੰ ਤੇ ਫੁੱਲ ਨਾ ਨਿਕਲੇ।
ਅੱਛਾ ਅੱਛਾ ਜੀ, ਠੀਕ ਹੈ।
ਹੁਣ ਇਹਨੇ ਪੱਤਾ ਨੀਂਦਰ ਅਵਸਥਾ 'ਚ ਜਾਣਾ, ਜਿਵੇਂ ਜਿਵੇਂ ਸਿਆਲ ਆਊਗਾ ਨਾ ਉਵੇਂ ਉਵੇਂ ਪੱਤੇ ਝੜ ਜਾਣੇ ਆ, ਕੱਲੀਆਂ ਟਾਹਣੀਆਂ ਤੇ ਦਰਖਤ ਖੜਾ ਰਹਿ ਜਾਣਾ, ਪੱਤਾ ਸਾਰਾ ਝੜ ਜਾਣਾ।
ਹਾਂਜੀ। ਤੇ ਇਹ ਤੁਸੀਂ ਬਾਈ ਬਾਗ ਨੂੰ ਜਿੰਨਾ ਵੀ ਲੱਗਿਆ ਤੁਸੀਂ ਇਕੱਲੇ ਹੀ ਸਾਂਭਦੇ ਹੋ?
ਸਾਂਭਣ ਨੂੰ ਕੁਝ ਹੈ ਹੀ ਨਹੀਂ ਜੀ ਇਹਦੇ 'ਚ, ਮੈਂ ਤਾਂ ਡਿਊਟੀ ਚੱਲ ਜਾਂਦਾ, ਆਪਾਂ ਠੇਕੇ ਦਿੱਤਾ ਆ।
ਅੱਛਾ,
ਹੁਣ ਆਪਣਾ ਮੰਨ ਲਓ ਕੁੱਲ ਮਿਲਾ ਕੇ ਤਿੰਨ ਕੁ ਕਿੱਲੇ ਅਮਰੂਦ ਹੈ, ਦੋ ਕੁ ਕਿੱਲੇ ਆੜੂ ਹੈ, ਬਾਕੀ ਤਿੰਨ ਕਿੱਲਿਆਂ 'ਚ ਜਾਮਣ ਬਣ ਜਾਂਦਾ ਵੀ ਜਿਹੜਾ ਆਸੇ ਪਾਸੇ ਲੱਗਿਆ ਜਾਂ ਆਪਾਂ ਨਰੋਲ ਲਾਇਆ, ਇਹ ਆਪਣਾ ਬਣ ਜਾਂਦਾ ਜੀ ਅੱਠ ਕਿੱਲੇ।
ਠੀਕ ਹੈ। ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਅੱਠ ਕਿੱਲੇ ਇਹ ਸਾਡਾ ਛੱਬੀ ਲੱਖ ਰੁਪਈਆ ਇਹਨੂੰ ਹੁਣ ਤੱਕ ਲੱਗ ਗਿਆ, ਇੱਕ ਠੇਕੇਦਾਰ ਨੇ ਲਾਤਾ, ਤੇ ਅਸੀਂ ਇਹਦਾ ਮੰਗਿਆ ਹੋਇਆ ਤੀਹ ਲੱਖ, ਕੋਈ ਅਠਾਈ ਕੁ ਲੱਖ ਤੇ ਸੌਦਾ ਸਾਡਾ ਹੋ ਜਾਊਗਾ।
ਹਾਂਜੀ।
ਵੀ ਅਠਾਈ ਲੱਖ ਰੁਪਈਆ ਅੱਠ ਕਿੱਲੇ ਆਪਾਂ ਨੂੰ ਦੇ ਦੂਗਾ।
ਆਪਣੇ ਬ- ਬਾਈ ਜੇ ਮੰਨ ਕੇ ਚੱਲੋ ਹੋਰ ਵੀਡੀਓ ਬਣ ਹਨਾ, ਹੋਰ ਲੋਕਾਂ ਤੱਕ ਪਹੁੰਚੇ ਤਾਂ ਲੋਕ ਬਾਗਾਂ ਬਾਗਬਾਨੀ ਚ ਆਉਣ ਤੇ ਆ ਜਿਹੜਾ ਫਸਲੀ ਚੱਕਰ ਹੈ, ਮੰਨ ਕੇ ਚੱਲੋ ਜਿਵੇਂ ਪੰਜਾਬ ਦਾ ਪਾਣੀ ਤਾਂ ਪਹਿਲਾਂ ਡਾਊਨ ਜਾਈ ਜਾਂਦਾ ਹਨਾ, ਝੋਨੇ ਤੋਂ ਨਿਕਲ ਕੇ ਬਾਹਰ ਕੋਈ ਉਹੋ ਜਿਹੇ ਬਾਗ ਬੂਟੇ ਤਿਆਰ ਕਰ ਲੈਣ ਕਿ ਜਿਹੜੇ ਪਾਣੀ 'ਚ ਵੀ ਹੋ ਜਾਣ, ਮਤਲਬ ਸੇਮ ਇਲਾਕੇ 'ਚ ਵੀ ਹੋ ਜਾਣ ਹਨਾ।
ਹਾਂਜੀ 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 ਹਾਂਜੀ। ਬਹੁਤ ਬਹੁਤ ਵਰਾਇਟੀਆਂ ਨੇ ਜੀ, ਇਹ ਤਾਂ ਥੋੜ੍ਹਾ ਜਿਹਾ ਸਰਕਾਰ ਨੂੰ ਵੀ ਚਾਹੀਦਾ। ਜਿਵੇਂ ਹੁਣ ਸਾਡੇ ਵਰਗੇ ਅਸੀਂ ਤਿਆਰ ਕਰਦੇ, ਸਾਨੂੰ ਪਤਾ ਬੂਟੇ ਦਾ, ਸਾਨੂੰ ਭੇਜਣ ਵੀ ਹਾਂ ਨਵੀਆਂ ਵਰਾਇਟੀਆਂ ਵੇਖੋ ਤੁਸੀਂ, ਚੈੱਕ ਕਰੋ।
ਸਰਕਾਰ ਨੂੰ ਵੀ ਚਾਹੀਦਾ ਹੈ। ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ
ਅਸੀਂ ਉਹ ਵਰਾਇਟੀਆਂ ਚੈੱਕ ਕਰ, ਸਾਨੂੰ ਸਾਲ ਦੋ ਸਾਲ ਚ ਫਰੂਟ ਜਦੋਂ ਆਉਂਦਾ ਪਤਾ ਲੱਗ ਜਾਂਦਾ ਵੀ ਇਹ ਕਾਮਯਾਬ ਹੋਣੀ ਜਾਂ ਨਹੀਂ ਹੋਣੀ।
ਹਾਂ ਹਾਂਜੀ ਹਾਂਜੀ ਹਾਂਜੀ
ਐਪਲ ਬੇਰ ਪਿੱਛੇ ਜੇ ਬਹੁਤ ਟ੍ਰੈਂਡ 'ਚ ਆਇਆ ਸੀ।
ਹਾਂਜੀ, ਛੋਟਾ ਜਿਹਾ।
ਹਾਂਜੀ ਹਾਂਜੀ, ਲੋਕਾਂ ਨੇ ਸਿੱਧਾ ਕਿੱਲਿਆਂ ਦੇ ਕਿੱਲੇ ਬਾਗ ਲਾਤਾ, ਕਿਸੇ ਨੇ ਦਸ, ਕਿਸੇ ਨੇ ਵੀਹ ਲਾਤਾ, ਕਿਉਂਕਿ ਉਹ ਸੀ ਵਰਾਇਟੀ ਵੀ ਟਿੱਬੇ ਵਾਲੇ ਵਾਹਣਾਂ 'ਚ ਲੱਗਣ ਵਾਲੀ।
ਹੂੰ। ਹਾਂਜੀ ਹਾਂਜੀ, ਖੁਸ਼ਕ।
ਟਿੱਬੇ ਵਾਲੇ ਬਾਈਆਂ ਨੇ ਸਾਰਿਆਂ ਨੇ ਲਾਤਾ ਵੀ ਆਪਾਂ ਐਪਲ ਬੇਰ ਲਾ ਦਈਏ, ਫਾਇਦਾ ਬਹੁਤ ਆ ਬੇਰ ਦਾ।
ਹਾਂਜੀ।
ਪਰ ਉਹ ਜਿਹੜੀ ਵਰਾਇਟੀ ਸੀ ਐਪਲ ਬੇਰ ਦੀ ਥਾਈ ਵਰਾਇਟੀ, ਉਹ ਵਰਾਇਟੀ ਫੇਲ ਸੀ।
ਅੱਛਾ।
ਉਹ ਕਾਮਯਾਬ ਸਿਰਫ ਉਹਨਾਂ ਤੀਕਰ ਸੀ ਜਿੰਨਾ ਤੀਕਰ ਉਹਨੂੰ ਵੀ ਆਪਾਂ ਸਵੇਰੇ ਸ਼ਾਮ ਸਪਰੇਅ ਮਾਰੀਏ, ਨਹੀਂ ਤਾਂ ਉਹਦੀ ਸ਼ੇਪ ਹੀ ਨਹੀਂ ਗੋਲ ਬਣਦੀ ਸੀ।
ਠੀਕ ਹੈ।
ਉਹ ਕਦੇ ਵਿੰਗਾ ਜਿਹਾ ਬਣ ਜਾਂਦਾ ਸੀ, ਕਦੇ ਤਿੱਖਾ ਜਿਹਾ ਬਣ ਜਾਂਦਾ ਸੀ, ਲੰਮਾ ਜਿਹਾ।
ਹੂੰ। ਹਾਂ, ਤੇ ਉਹਦੇ ਸ਼ੇਪ ਦਾ ਹੀ ਮੁੱਲ ਹੋਣਾ ਸੀ।
ਹਾਂ, ਉਹਦੀ ਸ਼ੇਪ ਦਾ ਹੀ ਮੁੱਲ ਸੀ, ਪਰ ਉਹਦੀ ਵਰਾਇਟੀ ਨਹੀਂ ਸਹੀ ਸੀ।
ਅੱਛਾ।
ਉਦੋਂ ਮਗਰੋਂ ਹੁਣ ਬਾਲ ਸੁੰਦਰੀ ਵਰਾਇਟੀ ਆ ਗਈ, ਆਪਣੀ ਜੰਮੂ ਕੁਈਨ ਆ ਗਈ, ਕਈ ਵਰਾਇਟੀਆਂ ਆ ਗਈਆਂ ਨੇ, ਉਹ ਹੁਣ ਬਹੁਤ ਕਾਮਯਾਬ ਨੇ।
ਹੂੰ ਹੂੰ।
ਉਹ ਆਪਣੇ ਕੋਲ ਬੂਟਾ ਤਾਂ ਹੈਗਾ ਪਰ ਉਹਨੂੰ ਫਰੂਟ ਨਹੀਂ ਹੈਗਾ ਇਸ ਟਾਈਮ।
ਆਪਣੇ ਕੋਲ ਹੈ ਬਾਈ, ਦਿਖਾ ਸਕਦੇ ਹੋ? ਹਾਂ, ਬੂਟਾ ਦਿਖਾ ਦਿਓ ਮਤਲਬ ਕਿ ਕਿੱਦਾਂ ਦੇ ਆ।
ਆ ਪਲਾਂਟ ਆਪਣੇ ਹਰ ਤਰ੍ਹਾਂ ਦਾ ਲੱਗਾ ਹੋਇਆ, ਆਪਾਂ ਵਰਾਇਟੀ ਹਰੇਕ ਹੀ ਲਾਈ ਆ।
ਆ ਜਾਓ ਆਪਾਂ ਘੁੰਮ ਫਿਰ ਕੇ ਮਿੱਤਰਾਂ ਨੂੰ ਹੋਰ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ। ਆਪਣੇ ਸੇਬ ਦੇ ਬੂਟੇ ਸੀਗੇ, ਸੇਬ ਬਹੁਤ ਇਹਨੂੰ ਲੱਗਦਾ ਜੀ ਗ੍ਰੀਨ ਐਪਲ ਹਰਮਨ ਨੜਿੰਨਵੇਂ ਨੂੰ, ਉਹ ਥੋੜਾ ਯੈਲੋ ਹੋ ਜਾਂਦਾ।
ਹਾਂਜੀ, ਸੇਬ ਦਾ ਬਾਈ ਇਹ ਹਰਾ ਸੇਬ ਲੱਗਦਾ ਨਾ? ਹਾਂਜੀ, ਗ੍ਰੀਨ ਐਪਲ। ਹਾਂ, ਉਹ ਪੱਤੇ ਵੀ ਉਹਦੇ ਬਾਈ ਜੀ ਕੀ ਕਹਿੰਦੇ ਆ ਵੀ ਉੱਪਰੋਂ ਨਾ ਥੱਲੜੇ ਜਿਹੜੇ ਪੱਤੇ ਆ ਉਹ ਹਰੇ ਰਹਿੰਦੇ ਆ, ਉੱਪਰ ਜਿਹੜੇ ਪੱਤੇ ਨਿਕਲਦੇ ਆ ਜਿਵੇਂ ਆਪਾਂ ਕਹਿ ਦਿੰਦੇ ਆ ਮੱਚ ਮ- ਸੜ ਜਾਂਦੇ ਆ ਪੱਤੇ ਹਨਾ, ਉਸ ਰੰਗ ਦੇ ਹੋ ਜਾਂਦੇ ਆ ਨਾ।
ਨਹੀਂ, ਉਹ ਬਿਮਾਰੀ ਹੁੰਦੀ ਹੈ ਜੀ, ਉਹ ਸੁੰਡੀ ਹੁੰਦੀ ਹੈ ਉਹਨੂੰ, ਉਹ ਸੁੰਡੀ ਹਰਾ ਹਰਾ ਪਣ ਕੱਲਾ ਖਾ ਜਾਂਦੀ ਹੈ ਤੇ ਜਿਵੇਂ ਆਪਾਂ ਕਹਿ ਦਈਏ ਹੱਡੀਆਂ ਹੀ ਛੱਡ ਦਿੰਦੀ ਹੈ ਕੱਲੀ, ਆ ਪੱਤਾ ਸਾਫ਼ ਕਰ ਦਿੰਦੀ ਹੈ, ਉਹ ਬਿਮਾਰੀ ਹੁੰਦੀ, ਉਹ ਤੋਂ ਸਪਰੇਅ ਕਰਨੀ ਪੈਂਦੀ ਹੈ ਉਹਦੇ ਤੋਂ।
ਅੱਛਾ। ਠੀਕ ਹੈ। ਉਹ ਪੱਤੇ ਸਾਫ਼ ਕਰ ਦਿੰਦੀ ਆ ਉੱਪਰੋਂ। ਇੱਕ ਤਾਂ ਬਾਈ ਸਾਨੂੰ ਨਾ ਰੇਹਾਂ ਸਪਰੇਆਂ ਬਾਰੇ ਵੀ ਇਹਦੀ ਜਾਣਕਾਰੀ ਦਿਓ ਕਿ ਜਿਵੇਂ ਹੁਣ ਪੱਤੇ, ਮੈਂ ਤਾਂ ਸੋਚਦਾ ਸੀ ਕਿ ਪੱਤੇ ਨਵੇਂ ਨਿਕਲਦੇ ਤਾਂ ਕਰਕੇ ਇਹਨਾਂ ਦਾ ਰੰਗ ਆਏ ਆ।
ਨਹੀਂ ਨਹੀਂ, ਰੇਹ ਸਪਰੇਅ ਤਾਂ ਇੱਦਾਂ ਜੀ ਆਪਾਂ ਨੂੰ ਫਰੂਟ ਤੇ ਹੀ ਸਪਰੇਅ ਹੁੰਦੀ ਆ, ਜਾਂ ਨਾਖ ਆ ਜਿਹਨੂੰ ਅੱਗੇ ਪਿੱਛੇ ਸਪਰੇਅ ਹੁੰਦੀ, ਬਾਕੀ ਸਾਰੇ ਬਾਗ ਫ- ਫੁੱਲ ਤੇ ਜਾਂ ਫਰੂਟ ਤੇ ਸਪਰੇਅ ਹੁੰਦੀ ਆ।
ਹਾਂਜੀ। ਹਾਂਜੀ।
ਹੋਰ ਆਪਾਂ ਸਪਰੇਅ ਨਹੀਂ ਕਰਨੀ, ਨਾ ਹੀ ਪਾਣੀ ਲਾਉਣਾ। ਹੁਣ ਆਹ ਸਾਰਾ ਵਾਹਣ ਤੁਸੀਂ ਵੇਖੋ ਘਾਹ ਸੜੀ ਜਾਂਦਾ, ਜਾਮਣ ਦਾ ਫਰੂਟ ਟੁੱਟ ਗਿਆ ਹੁਣ, ਜਾਮਣ ਹੁਣ ਵਿਹਲੇ ਨੇ, ਇਹਨਾਂ ਨੂੰ ਅਸੀਂ ਪਾਣੀ ਨਹੀਂ ਲਾਉਣਾ ਹੁਣ।
ਠੀਕ ਹੈ। ਹਾਂ, ਘਾਹ ਸੜੀ ਜਾਂਦਾ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਇਹਨੂੰ ਸਾਲ ਬਾਅਦ ਜਦੋਂ ਇਹਨੇ ਫਰੂਟ ਚੱਕ ਲਿਆ ਜਾਂ ਫਰੂਟ ਬਣ ਗਿਆ ਛੋਟਾ ਛੋਟਾ, ਉਦੋਂ ਪਾਣੀ ਲਾਉਣਾ, ਉਂਝ ਇਹਨੂੰ ਪਾਣੀ ਨਹੀਂ ਲਾਉਣਾ ਆਪਾਂ।
ਹਾਂਜੀ।
ਇਹ ਵਾਹਣ 'ਚ ਅਸੀਂ ਪੱਠੇ ਜ਼ਰੂਰ ਬੀਜ ਲਾਂਗੇ, ਪਰ ਪੱਠੇ ਬੀਜਣੇ ਨਹੀਂ ਚਾਹੀਦੇ, ਫਿਰ ਵੀ ਅਸੀਂ ਬੀਜ ਲੈਂਦੇ ਹਾਂ, ਚਲੋ ਵੀ ਥੋੜ੍ਹੇ ਬਹੁਤ ਡੰਗਰਾਂ ਪਸ਼ੂਆਂ ਨੂੰ ਪੈ ਜਾਂਦੇ ਨੇ।
ਹਾਂ, ਅਮਰੂਦ ਦਾ ਬਾਗ ਹੋ ਗਿਆ ਜਿਵੇਂ, ਜਾਂ ਨਿੰਬੂ ਦੇ ਬੂਟੇ ਹੋ ਗਏ, ਜਾਂ ਸੇਬ ਦੇ ਹੋ ਗਏ, ਇਹਨਾਂ ਦਾ ਜਦੋਂ ਫਰੂਟ ਆਉਂਦਾ ਮਤਲਬ ਕਿ ਉਹ ਚੱਕਦੇ ਆ ਫਲ, ਵੀ ਫੁੱਲ ਫੁੱਲ ਆਉਂਦੇ ਆ ਜਦੋਂ, ਤੇ ਉਹਨਾਂ ਦੇ ਸਪਰੇਅ ਕਰੋ, ਮਤਲਬ ਕਿ ਅੱਗੇ ਪਿੱਛੇ ਜਮਾ ਨਾ ਕਰੋ।
ਹਾਂਜੀ ਹਾਂਜੀ ਹਾਂਜੀ, ਫੁੱਲ ਚੱਕਦੇ ਨੇ। ਹਾਂਜੀ ਹਾਂਜੀ ਹਾਂਜੀ। ਹਾਂ, ਫੁੱਲ ਫੁੱਲ ਤੇ ਵੀ ਨਹੀਂ ਹੁੰਦੀ ਸਪਰੇਅ, ਫੁੱਲ ਤੋਂ ਥੋੜ੍ਹਾ ਜਿਹਾ ਫਰੂਟ ਬਣ ਜਾਂਦਾ।
ਅੱਛਾ। ਹਾਂ, ਮਤਲਬ ਥੋੜੇ ਜਿਹੇ।
ਜ਼ਿਆਦਾ ਫੁੱਲ ਆਉਣ ਤੋਂ ਪਹਿਲਾਂ ਇੱਕ ਸਪਰੇਅ ਕਰ ਦਿੰਦੇ ਆ ਵੀ ਜੇ ਕੋਈ ਕੀੜ ਪਤੰਗਾ ਹੋਵੇ ਉਹਦੇ ਤੇ ਉਹ ਛੱਡ ਜੇ, ਤੇ ਉਦੋਂ ਬਾਅਦ ਚੋਂ ਫਿਰ ਸਪਰੇਅ ਹੁੰਦੀ ਜਦੋਂ ਨਿੱਕਾ ਜਿਹਾ ਫਰੂਟ ਬਣ ਜਾਂਦਾ ਫੁੱਲ ਦੇ ਅੰਦਰ, ਫਿਰ ਸਪਰੇਅ ਸ਼ੁਰੂ ਹੁੰਦੀ ਆ ਹਰ ਹੁਣ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਉਦੋਂ ਪਹਿਲਾਂ ਨਹੀਂ। ਪਾਣੀ ਵੀ ਉਦੋਂ ਸ਼ੁਰੂ ਹੋਣਾ। ਜੇ ਆਪਾਂ ਫੁੱਲ ਤੇ ਕਈ ਵਾਰੀ ਪਾਣੀ ਲਾ ਦਿੰਦੇ ਆ, ਫੁੱਲ ਡਿੱਗ ਜਾਂਦਾ, ਝੜ ਜਾਂਦਾ, ਉਹ ਨੁਕਸਾਨ ਹੋ ਜਾਂਦਾ ਫਿਰ ਬਾਗ ਦਾ।
ਹਾਂਜੀ, ਹਾਂ, ਫੁੱਲ ਡਿੱਗ ਜਾਂਦਾ। ਇੱਕ ਵਾਰੀ ਨਾ ਮੈਂ ਮੈਂ ਲਾਈ ਸੀ ਚੈਰੀ ਦਾ ਬੂਟਾ, ਇਹ ਆਪਣੇ ਅਰਨੀ ਵਾਲਾ nursery ਤੋਂ ਲੈ ਕੇ ਗਿਆ ਸੀ।
ਅੱਛਾ ਅੱਛਾ ਅੱਛਾ
ਉਹਨੂੰ ਇੱਕ ਚੈਰੀ ਲੱਗੀ, ਅੱਧੀ ਸੁੰਡੀ ਖਾ ਗਈ ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਅੱਧਾ ਤੋੜ ਕੇ ਧੋ ਕੇ ਮੈਂ ਖਾ ਲਿਆ।
ਅੱਛਾ ਅੱਛਾ,
ਉਹ ਸਵਾਦ ਬੜਾ, ਤੇ ਹੱਥ ਤੇ ਜਿੱਥੇ ਜਿੱਥੇ ਲੱਗਿਆ ਨਾ ਉਹਦੀ ਖੁਸ਼ਬੂ ਹੀ ਵੱਖਰੀ। ਤੇ ਹੁਣ ਉਹਨੇ ਫੇਰ ਫਲ ਚੱਕ ਲਿਆ ਬਾਈ ਪੰਦਰਾਂ ਵੀਹ ਦਿਨ ਬਾਅਦ, ਤੇ ਉਹ ਨਿੱਕੇ ਨਿੱਕੇ ਫੁੱਲ ਜੇ ਬਣਦੇ ਆ, ਉਹ ਹਨੇਰੀ ਕਰਕੇ ਹਵਾ ਨਹੀਂ ਚੱਲਦੀ ਤੇਜ਼, ਉਹ ਸੁੱਟ ਦਿੰਦੀ ਥੱਲੇ।
ਖੁਸ਼ਬੂ ਵੱਖਰੀ ਆ ਗਈ। ਅੱਛਾ ਅੱਛਾ, ਹੂੰ ਹੂੰ, ਹਾਂ ਹਾਂ ਹਾਂ, ਪਾਣੀ ਵੀ ਜ਼ਿਆਦਾ ਲੱਗਿਆ ਹੋਊਗਾ, ਇੱਕ ਗਰਮੀ ਹੈ ਨਾ ਜ਼ਿਆਦਾ, ਗਰਮੀ ਕਰਕੇ ਫਲ ਝੜ ਜਾਂਦਾ।
ਹਾਂਜੀ, ਫਲ ਝੜ ਜਾਂਦਾ।
ਹਾਂ,
ਤੇ ਇੱਕ ਬਾਈ ਉਹਨੂੰ ਸੁੰਡੀ ਪਹਿਲਾਂ ਤਾਂ ਗੋਲ ਸੀਗੀ, ਠੀਕ ਹੈ, ਮੈਂ ਦੋ ਚਾਰ ਦਿਨ ਦੇਖਦਾ ਰਿਹਾ, ਮੈਂ ਕਿਹਾ ਪੱਕੂਗੀ ਉਹ ਵਧੀਆ ਬਣੂਗੀ। ਮੈਂ ਜਦੋਂ ਤੀਜੇ ਚੌਥੇ ਦਿਨ ਦੇਖਿਆ ਤਾਂ ਥੱਲੋਂ ਸੁੰਡੀ ਖਾ ਗਈ।
ਅੱਛਾ ਅੱਛਾ ਜੀ।
ਤੇ ਉਹਦਾ ਹੁਣ ਮਤਲਬ ਕਿ ਉਹਦੇ ਤੇ ਵੀ ਇਹ ਨਾਰਮਲ ਸਪਰੇਅ ਹੀ ਕਰ ਦਈਏ ਸੀ।
ਨਾਰਮਲ ਤੁਸੀਂ ਜੇ ਘਰੇ ਲਾਇਆ ਫਿਰ ਤਾਂ ਤੁਸੀਂ ਕੱਚੀ ਲੱਸੀ ਦੀ ਸਪਰੇਅ ਕਰ ਦਿਓ, ਪੰਦਰਾਂ ਕੁ ਦਿਨ ਰੱਖ ਕੇ ਜਿਵੇਂ ਉਹਦੀ ਬਣਾ ਕੇ ਸਪਰੇਅ ਤੇ ਉਹ ਕਰ ਦਿਓ, ਕਿਉਂਕਿ ਆਪਾਂ ਔਰਗੈਨਿਕ ਹੋ ਜੂ ਘਰੇ ਖਾਣ ਨੂੰ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਉਂਝ ਚਲੋ ਵੀ ਬਾਗ ਦੇ ਵਿੱਚ ਤਾਂ ਮਜਬੂਰੀਆਂ ਹੋ ਜਾਂਦੀਆਂ, ਕਿਉਂਕਿ ਲੋਕਾਂ ਨੂੰ ਸਿਰਫ ਹੁਣ ਫਰੂਟ ਖਾਣ ਦਾ ਨਹੀਂ, ਉਹਨਾਂ ਨੂੰ ਸ਼ੋਅ ਆਫ ਦਾ ਹੁੰਦਾ, ਮਤਲਬ ਵੀ ਮੇਰੇ ਕੋਲ ਚਮਕਦਾਰ ਫਰੂਟ ਖਰੀਦਿਆ ਮੈਂ ਵੀ ਇਹ ਮਹਿੰਗਾ, ਪਰ ਉਹ ਓਨਾ ਹੀ ਜ਼ਹਿਰ ਹੁੰਦਾ ਉਹਦੇ 'ਚ।
ਹਾਂ ਸਹੀ ਗੱਲ ਹੈ ਜੀ। ਮੇਰੇ ਕੋਲ ਲੱਗੇ ਆ, ਮਹਿੰਗਾ। ਹਾਂਜੀ,
ਜਿੰਨਾ ਹੀ ਭੱਦਾ ਫਰੂਟ ਹੁੰਦਾ ਨਾ ਜੀ, ਓਨਾ ਔਰਗੈਨਿਕ ਹੁੰਦਾ ਉਹ।
ਉਹਨਾਂ ਹੀ ਜ਼ਹਿਰ ਹੁੰਦਾ। ਪੌਜ਼ ਕਰਦੇ, ਬਾਈ ਨੂੰ ਫੋਨ ਆਈ ਜਾਂਦਾ ਸੀਗਾ, ਚੱਕ ਲਿਆ।
ਆ ਹੁਣ ਤਾਂ ਇੱਥੇ ਆੜੂ ਦੀ nursery ਤਿਆਰ ਕੀਤੀ ਹੈ।
ਟੇਢਾ ਫੋਨ। ਅੱਛਾ ਜੀ, ਚੱਲੀ ਜਾਂਦਾ ਬਾਈ। ਆ ਦਿਖਾ ਬਾਈ ਮਿੱਤਰ,
ਇਹ ਆਪਣੇ ਇੱਥੇ ਆ ਗਏ। ਆਹ ਸੱਚ ਫਰੂਟ ਦੀ ਗੱਲ ਕੀਤੀ ਤੁਸੀਂ, ਆਪਣੇ ਮਿੱਠਾ ਲੱਗਾ ਹੋਇਆ ਫਰੂਟ ਮਿੱਠਾ, ਹਾਂਜੀ, ਉਹਦਾ ਨਾਮ ਹੁੰਦਾ ਮਿੱਠਾ।
ਮਿੱਠਾ ਫਰੂਟ, ਫਰੂਟ ਦਾ ਨਾਮ ਹੈ ਜੀ? ਅੱਛਾ ਅੱਛਾ,
ਆਹ ਵੇਖੋ ਜੀ, ਆਪਣੇ ਆਹ ਕੁਆਲਿਟੀ ਬਣੀ ਸੀ ਸੇਬ ਦੀ,
ਦਿਖਾਓ, ਦਿਖਾਈ ਵਿੱਚ ਕੈਮਰੇ ਦੇ।
ਇਹ ਸੇਬ ਬਹੁਤ ਵਧੀਆ ਬਣਿਆ ਸੀ।
ਕਿਆ ਬਾਤ ਹੈ ਬਾਈ।
ਇਹ ਬਾਰਿਸ਼ ਪੈਣ ਕਰਕੇ ਇਹਦੇ 'ਚ ਲਾਲਪਨ ਆ ਗਿਆ।
ਇਹ ਜਿਹੜਾ ਆਪਾਂ ਝੂਠੇ ਵਾਲੀ ਗੱਲ ਕਰਦੇ, ਲੋਕ ਇਹਨੂੰ ਵੇਖ ਕੇ ਸੱਚੀ ਨਾ ਕਹਿ ਦੇਣ ਕਿਤੇ ਵੀ ਫੋਟੋਆਂ ਖਿੱਚ ਕੇ ਲਿਆ ਕੇ ਤੇ ਇੱਧਰ ਵਿਖਾਈ ਜਾਂਦੇ ਆ।
ਨਹੀਂ ਨਹੀਂ, ਇਹ ਤਾਂ ਆਪਣੇ ਘਰੇ ਆਪਦੇ ਹੀ ਲੱਗਿਆ।
ਹਾਂਜੀ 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 ਹਾਂਜੀ,
ਆਹ ਬੂਟਾ ਹੀ ਵਿਖਾ ਦਿੰਦੇ ਜਿਹਨੂੰ ਲੱਗਿਆ ਸੀ। ਇਹ ਅੱਠ ਕੁ ਬੂਟੇ ਲੱਗੇ ਨੇ ਸੇਬ ਦੇ ਆਪਣੇ।
ਇਹ ਤੁਹਾਨੂੰ ਵਿਖਾਵਾਂਗੇ ਮਿੱਤਰੋ, ਇੱਥੇ ਲੱਗਦੇ ਆ ਪੰਜਾਬ 'ਚ, ਸ਼ਿਮਲਾ ਸ਼ਿਮਲਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਲੋਕਲ ਹੀ ਇੱਥੇ ਹੀ ਲੱਗਦੇ ਨੇ।
ਹਾਂਜੀ,
ਇਹ ਆਹ ਵੇਖੋ, ਆਹ ਆਪਣਾ ਆੜੂ ਆ ਗਿਆ, ਅਰਲੀ ਗ੍ਰੇਡ ਵੈਰਾਈਟੀ ਹੈ ਜੀ ਇਹ।
ਕਿਆ ਬਾਤ ਹੈ, ਕਿਆ ਬਾਤ।
ਇਹ ਇੱਕ ਕਿੱਡਾ ਵੱਡਾ ਆੜੂ ਹੈ ਇਹ।
ਹਾਂਜੀ ਹਾਂਜੀ, ਆਪ ਹੱਥ ਤੇ ਪੂਰਾ ਮਤਲਬ।
ਇਹ ਹਜੇ ਪਹਿਲੇ ਸਾਲ ਫਰੂਟ ਆਇਆ ਸੀ ਬੂਟੇ ਨੂੰ, ਤੇ ਇਹ ਫਰੂਟ ਆਹ ਆਲੂ ਬੁਖਾਰਾ ਆ ਗਿਆ ਜੀ।
ਹਾਂਜੀ
ਆਹ ਆਪਣੀ ਜਾਮਣ ਮੰਡੀ ਚੱਲ ਰਹੀ ਹੈ ਦਿੱਲੀ ਵਿੱਚ।
ਹਾਂਜੀ,
ਇਹ ਹੁਣ ਪਹਿਲਾਂ ਲੋਕਾਂ ਦੇ ਕਹਿਣ ਤੇ ਨਾ ਪੇਜ ਬਣਾਇਆ ਵੀ।
ਮੈਨੇ ਬਣਾਓ ਬਾਈ, ਤੁਸੀਂ ਨਾ ਜਾਣਕਾਰੀ ਦਿਓ ਲੋਕਾਂ ਨੂੰ ਸਾਰੀ, ਵਧੀਆ ਕੰਮ ਹੈ।
ਹਾਂਜੀ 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 ਹਾਂਜੀ, ਅੰਜੀ ਅੰਜੀਰ ਵੀ ਹੋਣੀ, ਆਹ ਫਰੂਟ ਵਾਲੀ ਅੰਜੀਰ ਹੁੰਦੀ ਹੈ ਜੀ ਆਹ।
ਅੱਛਾ, ਇਹਨੂੰ ਮਤਲਬ ਵੈਸੇ ਖਾ ਸਕਦੇ ਛਿਲਕਾ?
ਇਹ ਇਹ ਫਰੂਟ ਸਿੱਧਾ, ਇੱਕ ਤਾਂ ਹੁੰਦੀ ਨਾ ਡਰਾਈ ਫਰੂਟ, ਇਹ ਫਰੂਟ ਵਾਲੀ ਹੁੰਦੀ ਹੈ ਇਕੱਲੀ, ਇਹ ਸਿੱਧੀ ਤੋੜ ਕੇ ਖਾਣ ਵਾਲੀ ਹੁੰਦੀ ਹੈ।
ਹਾਂਜੀ, ਮਤਲਬ ਛਿਲਕਾ ਕੋਈ ਕੁਛ ਨਹੀਂ।
ਹਾਂ ਹਾਂ, ਇਹ ਸਿੱਧਾ ਹੀ ਖਾਣਾ। ਇਹ ਬਹੁਤ ਪੇਟ ਦੀਆਂ ਬਿਮਾਰੀਆਂ ਠੀਕ ਕਰਦੀ ਹੈ, ਬਹੁਤ ਤਾਕਤ ਵਾਲੀ ਚੀਜ਼ ਹੁੰਦੀ ਹੈ, ਬਹੁਤ ਫਾਇਦੇਮੰਦ ਹੈ।
ਅੱਛਾ ਅੱਛਾ,
ਆਹ ਵੇਖੋ ਜੀ, ਆਹ ਆਪਣਾ ਸਾਲ ਦਾ ਬੂਟਾ ਸੀਗਾ ਅੰਬ ਦਾ, ਤੇ ਇਹਨੂੰ ਪੈਂਤੀ ਅੰਬ ਲੱਗੇ ਹੋਏ ਨੇ, ਵੀ ਭਰਿਆ ਪਿਆ ਬੂਟਾ ਅੰਬਾਂ ਨਾਲ।
ਇਹ ਅੰਬ ਅੰਬ ਦਾ। ਅੱਛਾ ਅੱਛਾ, ਤੂੰ ਪੂਰੇ ਪੂਰੀ ਜਾਣਕਾਰੀ ਮਤਲਬ ਗਿਣ ਕੇ ਵੇਖੇ ਹੋਏ ਨਹੀਂ ਪੈਂਤੀ ਹੈ ਨਾ।
ਹਾਂ, ਆਪ ਪਹਿਲਾ ਸਾਲ ਫਰੂਟ ਸੀ ਨਾ, ਪਹਿਲੇ ਸਾਲ ਦਾ ਗੇ- ਵੇਖ ਲਈਦਾ ਵੀ ਕਿੰਨਾ ਫਰੂਟ ਆਉਂਦਾ, ਫਿਰ ਅਗਲੇ ਸਾਲ ਦਾ ਅੰਦਾਜ਼ਾ ਹੋ ਜਾਂਦਾ, ਕਿਉਂਕਿ ਫਿਰ ਬਾਗ ਨਾ ਠੇਕੇ ਦੇਣੇ ਹੁੰਦੇ ਆ।
ਹਾਂਜੀ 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 ਹਾਂਜੀ
ਅੱਜ ਕੱਲ੍ਹ ਵੀਰ ਬਾਗ ਲਾ ਤਾਂ ਲੈਂਦੇ ਨੇ, ਉਹਨਾਂ ਨੂੰ ਫਿਰ ਠੇਕੇ ਦੇਣ ਦਾ ਵੱਲ ਨਹੀਂ ਆਉਂਦਾ ਵੀ ਇਹ ਠੇਕੇ ਕਿਵੇਂ ਦੇਣਾ ਫਰੂ।
ਹਾਂ ਹਾਂਜੀ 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 ਮੈਥੋਂ ਨਾ ਬਾਈ ਰਿਹਾ ਨਹੀਂ ਜਾਂਦਾ, ਮੈਨੂੰ ਤੁਸੀਂ ਛੇਤੀ ਬਾਗ ਦਿਖਾਓ ਵੀ ਕਿਹੜਾ ਹੈ।
ਹਾਂਜੀ ਹਾਂਜੀ, ਆਓ ਜੀ।
ਤੁਸੀਂ ਦੱਸ ਦਿਓ, ਤੁਸੀਂ ਗੱਲ ਕਰਨ ਲੱਗੇ ਸੀ ਫਰੂਟ ਦੀ ਕੋਈ।
ਆ ਹਾਂ, ਉਹ ਬਾਗ ਦੇਣ ਦਾ ਹਿਸਾਬ ਨਹੀਂ ਆਉਂਦਾ ਉਹਨਾਂ ਨੂੰ ਵੀ ਠੇਕੇ ਕਿਵੇਂ ਦੇਣਾ, ਉਹਨਾਂ ਨੂੰ ਆਪਦੀ ਚੀਜ਼ ਦਾ ਪਤਾ ਨਹੀਂ ਹੁੰਦਾ ਵੀ ਮੁੱਲ ਕੀ ਹੈ।
ਹਾਂਜੀ
ਇਹ ਆਪਣਾ ਕਿੰਨੂ ਹੈ ਜੀ, ਰੈੱਡ ਬਲੱਡ ਇੱਕ ਵੈਰਾਈਟੀ ਜੀ ਆਉਂਦੀ ਹੈ।
ਹਾਂਜੀ ਕਿੰਨੂ ਕਿੰਨੇ ਸਾਲ ਦਾ ਹੋ ਗਿਆ ਬਾਈ ਇਹ?
ਇਹ ਹੋ ਗਈ ਆਪਣੇ ਕੋਲ ਢਾਈ ਕੁ ਸਾਲਾਂ ਦਾ।
ਮੈਂ ਇਹਦੀ ਗੱਲ ਕਰਦਾ ਸੀ ਬਾਈ, ਕਿੰਨੂ ਤੇ ਇਹ ਨਾ ਨਿੰਬੂ ਦੀ ਨਸਲ ਮਿਲਦੀ ਜੁਲਦੀ ਹੁੰਦੀ ਹੈ ਨਾ, ਆਹ ਚੀਜ਼ਾਂ ਦੀ ਗੱਲ ਕਰਦਾ ਮੈਂ।
ਹਾਂ, ਹਾਂਜੀ ਹਾਂਜੀ ਹਾਂਜੀ, ਇਹ ਇੱਕ ਸਿਟਰਸ ਵੈਰਾਈਟੀ ਹੈ। ਇਹ ਨਾ ਥੱਲੜੇ ਪਾਸੇ ਇਹਦੇ, ਜਿਵੇਂ ਇਹਨੂੰ ਤਾਂ ਤੇਲੇ ਦੀ ਬਿਮਾਰੀ ਹੈ।
ਹਾਂਜੀ, ਨੇੜੇ ਕਰਕੇ ਵਿਖਾ ਦੇ ਲਾਪੇ।
ਆਹ ਵੇਖੋ ਥੱਲੇ ਥੱਲੇ ਹਰੇ ਰੰਗ ਦੇ ਤੇ ਨਿੱਕੇ ਨਿੱਕੇ ਜੀਵ ਜਿਹੇ ਫਿਰਦੇ ਹੋਣਗੇ, ਇਹ ਥੱਲੇ ਜੂਸ ਪੀ ਜਾਂਦੇ ਆ, ਇਹ ਫਿਰ ਉਹਦੇ ਕਰਕੇ ਪੱਤੇ ਇਕੱਠੇ ਹੁੰਦੇ।
ਹਾਂ, ਅੱਛਾ ਜੀ।
ਇੱਥੇ ਅਸੀਂ ਸਪਰੇਅ ਨਹੀਂ ਕਰਦੇ,
ਤੇ ਇਹਦੇ ਤੇ ਕੀ ਕਰੀਏ ਬਾਈ, ਕੀ ਇਲਾਜ ਕੀ ਇਹਦਾ?
ਇਹ ਅਸੀਂ ਨਹੀਂ ਇਹਦਾ ਕੋਈ ਇਲਾਜ ਕਰਨਾ, ਇਹਨੇ ਆਪੇ ਠੀਕ ਹੋ ਜਾਣਾ, ਮੀਂਹ ਪੈ ਗਿਆ ਆਪੇ ਸੈੱਟ ਹੋ ਜਾਣਾ।
ਮਤਲਬ ਨਿੰਬੂ ਦਾ ਮੈਂ ਵੀ ਨਾ ਇਲਾਜ ਕਰਾਂ?
ਉਹ ਤੁਹਾਡੀ ਮਰਜ਼ੀ, ਤੁਸੀਂ ਲੱਸੀ ਦਾ ਕਰ ਸਕਦੇ ਹੋ ਵੀ ਲੱਸੀ ਦੀ ਸਪਰੇਅ ਮਾਰ ਦਿਓ ਬਣਾ ਕੇ ਥੋੜੀ ਜੀ।
ਉਹ ਪਹਿਲਾਂ ਤਾਂ ਬਾਈ ਬੜਾ ਚੱਲਿਆ ਜਦੋਂ ਮੈਂ ਲਾਇਆ ਲਾਇਆ ਉਹਨੇ ਫਲ ਵੀ ਚੱਕਿਆ, ਹਨੇਰੀ ਨੇ ਝਾੜ ਤੇ, ਤੇ ਹੁਣ ਉਹ ਪਤੰਦਰ ਕਰਦੇ ਕੁਛ ਨਹੀਂ ਗਾ, ਉਹ ਉੱਥੇ ਹੀ ਖੜਾ।
ਅੱਛਾ ਅੱਛਾ ਜੀ, ਹਾਂਜੀ। ਆ ਆ ਮਿੱਠਾ ਹੁੰਦਾ ਜੀ, ਆ ਭਰਿਆ ਪਿਆ ਫਰੂਟ, ਇਹ ਐਂ ਹੁਣ ਬਣਿਆ ਹੀ ਪਿਆ ਇਹ।
ਇਹ ਵੀ ਇਹਦੀ ਵੈਰਾਈਟੀ ਚ,
ਇਹਦਾ ਸਿਰਫ ਦੋ ਟੋਟੇ ਕਰਕੇ ਸਿੱਧਾ ਆਪਾਂ ਇਹਦਾ ਜੂਸ ਹੀ ਪੀਣਾ ਹੁੰਦਾ, ਜਿਵੇਂ ਨਿੰਬੂ ਵਰਗਾ ਹੀ ਹੁੰਦਾ ਇਹ ਕਿ।
ਇਹ ਵੀ ਉਹਨਾਂ ਦੀ ਵੈਰਾਈਟੀ ਚ ਹੈ ਨਾ ਨਿੰਬੂ ਨਸਲ ਚ,
ਹਾਂ ਹਾਂ, ਇਹ ਸਿਟਰਸ ਵੈਰਾਈਟੀ ਵੱਜਦੀ ਹੁੰਦੀ ਨਿੰਬੂ ਪ੍ਰਜਾਤੀ।
ਸਿਟਮਾ ਖਟਾਈ ਚ ਹੋਣਾ ਥੋੜਾ ਜਿਹਾ।
ਨਹੀਂ, ਇਹ ਮਿੱਠਾ ਹੁੰਦਾ, ਇਹਦਾ ਨਾਂ ਹੀ ਤਾਂ ਮਿੱਠਾ।
ਅੱਛਾ ਅੱਛਾ ਅੱਛਾ।
ਇਹ ਬਹੁਤ ਹੀ ਜ਼ਿਆਦਾ ਮਿੱਠਾ ਹੁੰਦਾ, ਇਹ ਸਿਹਤ ਵਾਸਤੇ ਬਹੁਤ ਵਧੀਆ ਗੁਣਕਾਰੀ ਚੀਜ਼ ਹੈ। ਇਹ ਆਪਣੇ ਪੰਜਾਬ 'ਚ ਹੁੰਦਾ ਤਾਂ ਜ਼ਰੂਰ ਆ, ਪਰ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ।
ਤੇ ਕਿੰਨੇ ਸਾਲ? ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਸਾਲ ਚ ਬਾਈ ਫਲ ਚੱਕ ਲੈਂਦਾ ਹੈ?
ਇਹ ਹੁਣ ਤਾਂ ਛੇਤੀ ਚੱਕ ਲੈਂਦੇ, ਦੋ ਢਾਈ ਸਾਲ 'ਚ ਹੀ ਫਲ ਚੱਕ ਜਾਂਦੇ ਹਰ ਹਰ ਪਲਾਂਟ ਨਾ ਵੀ ਜ਼ਿਆਦਾ ਬਹੁਤਾ ਸਮਾਂ ਨਹੀਂ ਲਾਉਂਦਾ, ਥੋੜ੍ਹੇ ਟਾਈਮ 'ਚ ਹੀ ਤਿਆਰ ਹੋ ਜਾਂਦਾ।
ਅੱਛਾ ਅੱਛਾ। ਇੱਕ ਬਾਈ ਮੈਂ ਤੁਹਾਡਾ nursery ਵੀ ਦੇਖੀ ਸੀ ਬਾਈ shonki sardar ਦੇ ਚੈਨਲ ਤੇ, ਮੈਨੂੰ ਉਹ ਵੀ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ, ਆਹ nursery ਆਪਣੀ, ਆੜੂ ਆ ਸਾਰਾ ਆੜੂ ਆਪਣਾ ਅਰਲੀ ਗ੍ਰੇਡ ਵੈਰਾਈਟੀ ਹੈ।
ਹਾਂਜੀ
ਸ਼ਾਨੇ ਪੰਜਾਬ ਵੈਰਾਈਟੀ ਮਿਲਦੀ ਆ ਆਮ ਤੌਰ ਤੇ, ਆਪਣੇ ਕੋਲ ਸਪੈਸ਼ਲ ਵੈਰਾਈਟੀ ਹੈ ਅਰਲੀ ਗ੍ਰੇਡ।
ਹਾਂਜੀ ਹਾਂਜੀ ਹਾਂਜੀ
ਇਹਦੇ ਫਰੂਟ ਜਿਹੜਾ ਆਉਂਦਾ ਬਹੁਤ ਸੋਹਣਾ ਫਰੂਟ ਆਉਂਦਾ ਇਹਨੂੰ।
ਹਾਂਜੀ। ਤੇ ਇਹ ਆ ਕਾਹਦੇ ਬੂਟੇ ਬਈ? ਇਹ ਆਹ ਆੜੂ ਹੀ ਆ ਅੱਧੇ।
ਇਹ ਆੜੂ ਹੀ ਹੈ, ਅਰਲੀ ਗ੍ਰੇਡ ਆੜੂ ਇਹਦਾ ਨਾਮ ਹੈ, ਵੈਰਾਈਟੀ ਦਾ ਨਾਮ ਅਰਲੀ ਗ੍ਰੇਡ।
ਠੀਕ ਹੈ ਜੀ।
ਉਹ ਆਪਣਾ ਸੇਬ ਦਾ ਬੂਟਾ ਜੀ, ਜਿਹਨੂੰ ਫਲ ਵਿਖਾਇਆ ਆਪਾਂ ਹੁਣੇ ਫੋਨ 'ਚ।
ਆਜੋ, ਹੁਣ ਤਾਂ ਲੱਗਿਆ ਨਹੀਂ ਹੋਣਾ ਨਾ ਬਾਈ?
ਹੁਣ ਤਾਂ ਟੁੱਟ ਗਿਆ ਜੀ ਆਪਣਾ ਇਹ, ਆੜੂ ਤੋਂ ਪੰਦਰਾਂ ਵੀਹ ਦਿਨ ਮਗਰੋਂ ਟੁੱਟ ਜਾਂਦਾ ਇਹ। ਜਿਵੇਂ ਜਿਵੇਂ ਨਾ ਗਰਮੀ ਦੇ ਹਿਸਾਬ ਨਾਲ ਫਰੂਟ ਹੁੰਦੇ ਆ, ਗਰਮੀ ਜਿਵੇਂ ਜਿਵੇਂ ਆਪਣੇ ਆਉਂਦੀ ਉਵੇਂ ਉਵੇਂ ਇਹ ਗਾਂਹ ਦੀ ਗਾਂਹ ਫਰੂਟ ਪੱਕਦੇ ਜਾਂਦੇ ਆ।
ਹਾਂਜੀ। ਇਹ ਇਹ ਛੇ ਮਹੀਨੇ ਬਾਅਦ ਚੱਕਦਾ ਜਾਂ ਬਾਈ ਸਾਲ ਬਾਅਦ ਹੀ ਇਹਦਾ?
ਸਾਲ ਬਾਅਦ ਫਰੂਟ ਆਉਂਦਾ ਜੀ ਇਹਨੂੰ।
ਨਿੰਬੂ ਤਾਂ ਛੇ ਛਮਾਹੀ ਆ ਗਿਆ ਨਾ ਹੁਣ,
ਹਾਂਜੀ ਹਾਂਜੀ ਹਾਂਜੀ, ਨਿੰਬੂ ਦਾ ਲੱਗਿਆ ਹੀ ਰਹਿੰਦਾ ਹਮੇਸ਼ਾ। ਇਹ ਸੇਬ ਦਾ ਹੀ ਹਰਮਨ ਨੜਿੰਨਵੇਂ ਵੈਰਾਈਟੀ ਹੈ, ਤੇ ਇਹ ਫੁੱਲ ਭਰਿਆ ਹੋਇਆ ਸੀ ਸੇਬ ਦਾ ਬੂਟਾ, ਕੱਲਾ ਸਾਡੇ ਖਾਣ ਨੂੰ ਤਾਂ ਇਹੀ ਬਚਿਆ, ਉਧਰ ਰੋਜ਼ ਖਾ ਗਏ।
ਲੱਗਿਆ ਹੀ ਰਹਿੰਦਾ ਉਹ। ਹਾਂ ਬਾਈ। ਅੱਛਾ,
ਰੋਜ਼ ਆਏ ਤੇ ਰੋਜ਼ ਇਕੱਲੇ ਪੱਤੇ ਨਹੀਂ ਖਾਧੇ ਉਹਨਾਂ ਨੇ, ਇਕੱਲੇ ਸੇਬ ਸੇਬ ਖਾਧੇ।
ਇਹਨੂੰ ਉੱਪਰੋਂ ਜਾਲੀ ਨਾਲ ਕਵਰ ਵੀ ਕਰ ਦਿੰਦੇ ਹਨਾ?
ਜਹਾਂ ਲੋੜ ਹੀ ਨਹੀਂ ਫਿਰ ਇੱਥੇ ਆਹੀ ਆਣੇ ਵੀ ਪੰਛੀ ਜਿੰਨੇ ਖਾਣਾ ਕਿੰਨਾ ਕੁ ਖਾ ਜਾਊਗਾ।
ਹਾਂ ਉਹ ਚਲੋ ਜਿਹਦੇ ਕਰਮਾਂ 'ਚ ਹੈਗਾ।
ਹਾਂ, ਉਹ ਜਿੰਨੇ ਲਿਖਿਆ ਵੀ ਮੈਂ ਖਾਣਾ ਉਹਨੇ ਖਾ ਹੀ ਲੈਣਾ।
ਹਾਂਜੀ ਹਾਂਜੀ। ਆ ਵੱਡੇ ਵੱਡੇ ਬੂਟੇ ਕਾਹਦੇ ਬਈ, ਇਹ ਵੀ ਨੱਖਾਂ ਦੇ?
ਇਹ ਹਾਂਜੀ ਹਾਂਜੀ, ਇਹ ਵੀ ਪੰਜਾਬ ਬਿਊਟੀ ਨਾਖ ਹੀ ਹੈ।
ਤੇ ਉਹ ਚਾਚਾ ਜੀ ਗੱਲ ਕਰਦੇ ਸੀ ਉੱਪਰੋਂ ਚਾਰ ਚਾਰ ਫੁੱਟ ਕੱਟਣੇ ਆ ਇਹ।
ਹਾਂ, ਇਹ ਕੱਟ ਦੇਣੇ ਉੱਥੋਂ।
ਇਹ ਕਿੰਨੇ ਸਾਲ ਦੇ ਹੋ ਗਏ ਬਾਈ?
ਇਹ ਹੋ ਗਿਆ ਜੀ ਅੱਠ ਕੁ ਸਾਲ ਦੇ ਆਸ-ਪਾਸ ਹੋ ਗਏ ਇਹ।
ਅੱਛਾ, ਇਹ ਅੱਠ ਸਾਲ ਬਾਅਦ ਫਰੂਟ ਚੱਕਦੇ ਆ ਨਾ?
ਇਹ ਫਰੂਟ ਚੱਕਣ ਲੱਗ ਪਏ ਵਧੀਆ ਇਹ ਵੀ। ਹਾਂ, ਸੱਤ ਕੁ ਸਾਲ ਬਾਅਦ ਸ਼ੁਰੂ ਹੁੰਦਾ ਹੈ।
ਸੱਤ ਸੱਤ ਸਾਲ ਬਾਅਦ। ਹੋਰ ਕੁਛ ਬਾਈ ਜਾਣਕਾਰੀ ਰਹਿ ਗਈ ਹੋਵੇ?
ਹੋਰ ਜਿੰਨੇ ਵੀ ਵੀਰ ਭਰਾ ਨੇ ਬਾਗ ਲਾਉਣਾ, ਲਾਓ ਵਰਾਇਟੀ ਦਾ।
ਹਾਂਜੀ, ਲਾਓ ਵੈਰਾਈਟੀ।
ਇਹ ਨਾ ਵੇਖੋ ਵੀ ਦਸ ਵੀਹ ਰੁਪਏ ਬੂਟਾ ਸਾਨੂੰ ਸਸਤਾ ਮਿਲਦਾ ਤੇ ਅਸੀਂ ਸਸਤਾ ਲਾ ਲਈਏ।
ਹਾਂਜੀ
ਤੇ ਸਸਤਾ ਜਿਹੜਾ ਹੁੰਦਾ ਨਾ ਉਹ ਕੰਮ ਵੀ ਉਹਦੇ 'ਚ ਜਿਵੇਂ ਹੁਣ ਸਾਡੇ ਤੋਂ ਕੋਈ ਬੂਟਾ ਲੈ ਕੇ ਜਾਵੇ, ਅਸੀਂ ਦਿੰਨੇ ਸੌ ਪਰਸੈਂਟ ਪਿਓਰ, ਵੀ ਉਹਦੇ 'ਚ ਸੌ ਦਾ ਸੌ ਬੂਟਾ ਜਿਹੜੀ ਵੈਰਾਈਟੀ ਲੈ ਕੇ ਗਿਆ ਉਹੀ ਨਿਕਲੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਈ ਵਾਰੀ ਬੰਦਾ ਆਂਦਾ ਵੀ ਸਸਤਾ ਮੈਂ ਲੈ ਲਿਆ ਉੱਥੋਂ, ਮੈਂ ਇੰਨੇ ਰੁਪਈਏ ਲੈ ਲਿਆ, ਇੰਨੇ ਰੁਪਈਏ ਲੈ ਲਿਆ, ਉਹਦੇ 'ਚੋਂ ਫਿਰ ਕਰਦੇ ਜੀ ਸੱਤਰ ਬੂਟੇ ਸਹੀ ਤੇ ਬਾਕੀ ਦੇ ਬੂਟੇ ਦੇਸੀ ਪਾ ਦਿੰਦੇ ਆ।
ਬਾਕੀ ਦੇ ਦੇਸੀ। ਉਹ ਬਾਈ ਲੋਕ ਪਤਾ ਕੀ ਆ ਵੀ ਕੰਮ ਕਰਨ ਲੱਗਿਆ ਦਸ ਵੀਹ ਰੁਪਏ ਪਿੱਛੇ ਸੋਚ ਜਾਂਦੇ ਆ, ਇਹ ਨਹੀਂ ਸੋਚਦੇ ਵੀ ਇਹਨੇ ਕਮਾਈ ਕਿੰਨਾ ਚਿਰ ਦੇਣੀ ਆ।
ਹਾਂ, ਤੇ ਕਮਾਈ ਕਿੰਨਾ ਚਿਰ ਦੇਣੀ ਆ। ਇੱਕ ਵਾਰੀ ਆਪਾਂ ਜਿਵੇਂ ਇਨਵੈਸਟਮੈਂਟ ਹੁੰਦੀ ਨਾ, ਇਨਵੈਸਟਮੈਂਟ ਕਰਨੀ ਚਾਹੀਦੀ ਪੂਰੀ ਦਿਲੋਂ, ਜਿੰਨਾ ਮਰਜ਼ੀ ਖਰਚਾ ਹੋ ਜਾਏ ਓਨਾ ਖੁੱਲੇ ਦਿਲ ਨਾਲ ਕਰ ਦੇਵੇ।
ਹਾਂਜੀ ਹਾਂਜੀ, ਦਿਲੋਂ। ਹਾਂ ਹਾਂਜੀ ਹਾਂਜੀ ਹਾਂਜੀ
ਇੱਕ ਜਦੋਂ ਮੇਰੇ ਵੀਰ ਜਦੋਂ ਕੋਈ ਬਾਗ ਲਾਉਂਦਾ, ਉਦੋਂ ਆਪਾਂ ਮਾਰਦੇ ਨਿੱਕਾ ਜਿਹਾ ਟੋਆ ਮਾਰ ਕੇ ਤੇ ਬੂਟਾ ਲਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਬੂਟਾ ਛੇਤੀ ਚੱਲਦਾ ਨਹੀਂ, ਫਿਰ ਕਹਿੰਦੇ ਜੀ ਸਾਡੇ ਦਾ ਬੂਟਾ ਤੁਰਿਆ ਨਹੀਂ, ਤੁਰਿਆ ਨਹੀਂ।
ਇਹ ਬਈ ਕਿੰਨੇ ਫੁੱਟ ਡੂੰਘਾ ਤੇ ਕਿੰਨੇ ਫੁੱਟ ਚੌੜਾ? ਮਤਲਬ
ਘੱਟੋ ਘੱਟ ਜੀ ਆਪਾਂ ਨੂੰ ਨਾ ਢਾਈ ਬਾਏ ਢਾਈ ਦਾ ਟੋਆ ਮਾਰਨਾ ਚਾਹੀਦਾ
ਢਾਈ ਫੁੱਟ ਡੂੰਘਾ ਤੇ ਢਾਈ ਫੁੱਟ ਚੌੜਾ।
ਚੌੜਾ। ਉਹਨੂੰ ਧੁੱਪ ਲੱਗ ਲੈਣੀ ਚਾਹੀਦੀ ਹੈ।
ਠੀਕ ਹੈ ਜੀ।
ਧੁੱਪ ਲੱਗਣ ਤੋਂ ਬਾਅਦ ਉਹਦੇ 'ਚ ਸੁੱਕੀ ਰੂੜੀ ਹੋਵੇ ਤੇ ਜਿਹੜੀ ਭਲ ਆਪਣੇ ਕੱਸੀਆਂ ਨਹਿਰਾਂ 'ਚ ਆਉਂਦੀ ਹੈ ਇਹ ਹੋਵੇ, ਇਹ ਮਿਕਸ ਕਰਕੇ ਟੋਆ ਬੰਦ ਕਰਕੇ ਤੇ ਉਹਦੇ 'ਚ ਬੂਟਾ ਲਾਉਣਾ ਚਾਹੀਦਾ।
ਹਾਂਜੀ ਹਾਂਜੀ। ਇਹ ਗਰਮੀਆਂ 'ਚ ਵੀ ਇੱਕੋ ਚੀਜ਼ ਆ, ਮਤਲਬ ਰੂੜੀ ਦੇ ਰੇਹ ਪਾ ਸਕਦੇ ਆ?
ਜਦੋਂ ਮਰਜ਼ੀ ਬੂਟਾ ਲਾਉਣਾ, ਇੰਨਾ ਵੀ ਜਦੋਂ ਜੂਨ 'ਚ ਨਹੀਂ ਬੂਟੇ ਲੱਗਦੇ, ਜੁਲਾਈ 'ਚ ਸ਼ੁਰੂ, ਪੰਦਰਾਂ ਜੁਲਾਈ ਨੂੰ ਮੌਨਸੂਨ ਸ਼ੁਰੂ ਹੋ ਜਾਂਦਾ, ਚੌਦਾਂ ਨੂੰ, ਉਦੋਂ ਸ਼ੁਰੂ ਹੋ ਜਾਂਦੇ ਬੂਟੇ ਲਾਉਣੇ, ਫਿਰ ਇਹ ਲੱਗਦੇ ਰਹਿਣੇ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਇਹ ਬੰਦ ਹੋਣੇ ਜੀ ਜਦੋਂ ਕੋਰਾ ਪੈਂਦਾ।
ਕੋਰਾ ਪੈਂਦਾ, ਹਾਂ, ਬੂਟੇ ਮਾਰ ਦਿੰਦੇ ਆ।
ਹਾਂ, ਕੋਰੇ 'ਚ ਬੂਟਾ ਸੜ ਜਾਂਦਾ, ਉਦੋਂ ਹੀ ਸੜ ਜਾਂਦਾ ਬੂਟਾ, ਫਿਰ ਉਦੋਂ ਵੀਹ ਕੁ ਦਿਨ ਬੰਦ ਕਰਨਾ ਪੈਂਦਾ।
ਉਹ ਫੇਰ ਮੇਰੇ ਖਿਆਲ ਫਰਵਰੀ ਮਾਰਚ ਜਾ ਕੇ ਲੱਗਦੇ ਆ ਨਾ, ਅਪ੍ਰੈਲ 'ਚ ਜਾ ਕੇ।
ਫਿਰ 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 ਉਦੋਂ ਬਾਅਦ ਸ਼ੁਰੂ ਹੋ ਜਾਂਦੇ। ਹਾਂਜੀ ਹਾਂਜੀ
ਤੇ ਲਓ ਵੀ ਸੱਜਣੋ, ਅਸੀਂ ਅੱਜ ਬਾਈ ਕੋਲੋਂ ਬੂਟੇ ਲੈਣ ਆਏ ਆ। ਬਾਈ shonki sardar ਦੀ, ਬਾਈ sukhjinder lopo ਦੀ ਵੀਡੀਓ ਦੇਖ ਕੇ ਅਸੀਂ ਆਏ ਆ।
ਹਾਂਜੀ ਹਾਂਜੀ ਹਾਂਜੀ
ਸਾਡੇ ਪਿੰਡਾਂ ਦੇ ਕੋਲ ਦੇ ਵੀ ਆ ਬਾਈ, ਜਿਨ੍ਹਾਂ ਨੇ ਬੂਟੇ ਲੈਣੇ ਆ, ਮਤਲਬ ਕਿ ਚੰਗੀ ਵੈਰਾਈਟੀ ਦੇ ਲੈਣੇ ਆ, ਰੇਟ ਘੱਟ ਨਾ ਸੋਚਿਓ, ਵੱਧ ਨਾ ਸੋਚਿਓ ਤੇ ਬਾਈ ਨਾਲ ਸੰਪਰਕ ਕਰਿਓ। ਬਾਈ ਦਾ ਪਿੰਡ ਆ ਸਮਿਆਂ ਵਾਲੀ। ਬਾਈ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ, ਥੱਲੇ ਸਕਰੀਨ ਤੇ ਵੀ ਲਾ ਦੇ।
ਠੀਕ ਹੈ ਜੀ। ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਪਚਵੰਜਾ ਬੱਤੀ ਨੌ ਸੌ ਸੱਠ, ਇਹ ਮੇਰਾ ਨੰਬਰ ਹੈ ਜੀ, ਪਰਸਨਲ ਨੰਬਰ ਹੈ ਇਹ।
ਹਾਂਜੀ,
ਤੇ ਤੁਸੀਂ ਬੂਟਾ ਜਿੱਥੋਂ ਮਰਜ਼ੀ ਲਓ, ਪਰ ਲਓ ਵੈਰਾਈਟੀ, ਲਓ ਪਿਓਰ, ਲਓ ਵੈਰਾਈਟੀ, ਤਾਂ ਹੀ ਤੁਹਾਨੂੰ ਕੋਈ ਮੁਨਾਫਾ ਹੋਣਾ, ਨਹੀਂ ਤਾਂ ਨਹੀਂ ਮੁਨਾਫਾ ਨਹੀਂ ਹੋਣਾ।
ਦਸ ਵੀਹ ਰੁਪਏ ਰੇਟ ਘੱਟ ਪਿੱਛੇ ਨਾ ਜਾਇਓ, ਪਰ ਚੰਗੇ ਬੂਟੇ ਲਿਓ।
ਹਾਂ, ਤੇ ਬਾਗ ਵੀ ਤੁਸੀਂ ਇਹ ਨਾ ਕਰੋ ਵੀ ਕਈ ਬੰਦੇ ਮੈਨੂੰ ਫੋਨ ਕਰਦੇ ਅਸੀਂ ਦਸ ਕਿੱਲੇ ਅਮਰੂਦ ਲਾਉਣਾ, ਵੀਹ ਲਾਉਣਾ, ਐਦਾਂ ਨਹੀਂ ਅਮਰੂਦ ਲਾਉਣਾ।
ਹਾਂਜੀ,
ਤੁਸੀਂ ਜਿਹੜਾ ਵੀ ਦਸ ਕਿੱਲੇ ਸੋਚਿਆ ਬਾਗ ਲਾਉਣਾ ਤਾਂ ਉਹਦੇ 'ਚ ਤਿੰਨ ਕਿੱਲੇ ਅਮਰੂਦ ਲਾ ਲਓ, ਤਿੰਨ ਕਿੱਲੇ ਜਾਮਣ ਲਾ ਲਓ, ਤਿੰਨ ਕਿੱਲੇ ਆੜੂ ਲਾ ਲਓ, ਆਲੂ ਬੁਖਾਰਾ ਵੀ ਮਿਕਸ ਲਾਓ ਬਰਾ ਬਾਗ।
ਹਾਂ ਵੀ ਜ- ਮੰਨ ਕੇ ਚਲੋ ਇੱਕ ਦਾ ਥੋੜਾ ਕੋਈ ਡਾਊਨ ਆਉਂਦਾ ਤਾਂ ਦੂਜਾ ਚੱਲ ਜਾਂਦਾ।
ਹਾਂ ਵੀ ਹਾਂ, ਲੱਖ ਰੁਪਏ ਤੋਂ ਥੱਲੇ ਤਾਂ ਘਟਦਾ ਨਹੀਂ, ਪਰ ਆਪਾਂ ਫਿਰ ਵੀ ਆਣੇ ਵੀ ਸਾਨੂੰ ਆਦਤ ਪੈ ਗਈ ਵੀ ਬਰੇ ਹਾਂ ਦੋ ਤਿੰਨ ਲੱਖ ਰੁਪਏ ਦੇ ਐਵਰੇਜ ਕੱਢਣ ਦੀ ਕਿੱਲੇ ਦੀ, ਤੇ ਅਸੀਂ ਇਸੇ ਕਰਕੇ ਵੱਖੋ ਵੱਖ ਬਾਗ ਲਾਇਆ ਹੋਇਆ ਵੀ ਇੱਕ ਘਾਟਾ ਦਊਗਾ, ਦੂਜਾ ਮੁਨਾਫਾ ਦਊਗਾ।
ਹਾਂਜੀ। ਮੁਨਾਫਾ ਕਮਾਉਣ ਦੀ, ਕੱਢਣ ਦੀ। ਹਾਂਜੀ ਹਾਂਜੀ ਹਾਂਜੀ।
ਹਾਂ, ਰਲਵਾਂ ਕੰਮ ਚੱਲਦਾ।
ਬਾਈ ਇਹ ਨਹੀਂ ਕਿ ਬਾਈ ਕੋਲੇ ਬਾਗ ਲੱਗਿਆ ਤਾਂ ਚਾਰ ਲੱਖ ਜਾਂ ਦੋ ਲੱਖ ਇਨਕਮ ਕਮਾ ਕੇ ਬਾਈ ਟੌਰ ਨਾਲ ਵਿਹਲੇ ਰਹਿੰਦੇ ਹੋਣਗੇ। ਬਾਈ ਜੌਬ ਵੀ ਕਰਦੇ। ਬਾਈ ਤੁਸੀਂ ਕਾਹਦੀ ਦੱਸਿਆ ਜੌਬ ਕਰ?
ਮੈਂ ਕਿੱਕ ਬਾਕਸਿੰਗ ਦੀ ਜੌਬ ਕਰਦਾ ਜੀ ਫਾਜ਼ਿਲਕਾ।
ਠੀਕ ਹੈ ਜੀ, ਕਿੱਕ ਬਾਕਸਿੰਗ ਦੀ ਜੌਬ ਵੀ ਕਰਦੇ। ਤੇ ਮੈਂ ਜਦੋਂ ਆਇਆ ਮੈਂ ਉਦੋਂ ਵੇਖਿਆ ਬਾਈ ਆਪ ਮਿਹਨਤ ਕਰੀ ਜਾਂਦੇ ਸੀ। ਉਹ ਆਪਣੇ ਕਾਹਦਾ ਕਚਰਾ ਸੀ ਬਾਈ ਉਹ?
ਉਹ ਬਾਈ ਜੀ ਮੱਕੀ ਵੱਢੀ ਸੀ, ਆ ਕੜਬ ਕਹਿ ਦਿੰਦੇ ਉਹਨੂੰ ਪੁਰਾਣੇ ਬੰਦੇ, ਕੜਬ ਸੁਕਾਈ ਹੈ ਤੇ ਉਹ ਲੱਦ ਰਹੇ ਸੀ ਉੱਥੇ।
ਮੱਕੀ ਦਾ। ਹਾਂਜੀ, ਕੜਬ। ਹਾਂਜੀ, ਉਹ ਮੱਕੀ ਦਾ ਜਿਹੜਾ ਛਿਲਕਾ ਲਹਿੰਦਾ ਦੋਸਤੋ, ਉਹਨੂੰ ਕੜਬ ਕਹਿੰਦੇ ਆ। ਉਹ ਸੁਕਾ ਕੇ ਕੁਤਰ ਕੇ ਘੋੜੀਆਂ ਨੂੰ ਤੇ ਪਸ਼ੂਆਂ ਨੂੰ ਪਾਉਂਦੇ ਆ ਲੋਕ, ਤੇ ਬਾਈ ਆਪ ਹੱਥੀਂ ਮਿਹਨਤ ਕਰਦੇ ਆ। ਸਤਿ ਸ਼੍ਰੀ ਅਕਾਲ ਮਿੱਤਰੋ। ਠੀਕ ਹੈ ਬਾਈ ਜੀ, ਬੜੀ ਤੁਹਾਡੀ ਮਿਹਰਬਾਨੀ।
ਠੀਕ ਹੈ ਜੀ, ਆਇਆਂ ਨੂੰ। ਠੀਕ ਹੈ।